ਸਾਡਾ DD Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਖਪਤਕਾਰਾਂ ਦੀ ਸੁਰੱਖਿਆ ਸੰਬੰਧੀ ਕਾਨੂੰਨ ਅਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਅੱਜ ਦੇ ਮਾਹਰ ਨੇ ਐਡਵੋਕੇਟ ਅਮਰਿੰਦਰ ਸਿੰਘ ਥਿੰਦ। ਵਕੀਲ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
Thank you.
ਸੋ ਇਸ ਦੇ ਨਾਲ ਹੀ ਅਸੀਂ ਅੱਜ ਦੇ ਪ੍ਰੋਗਰਾਮ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਤਾਂ ਕਿਉਂਕਿ ਅੱਜ ਅਸੀਂ ਖਪਤਕਾਰਾਂ ਬਾਰੇ ਗੱਲ ਕਰਨੀ ਹੈ, ਤਾਂ ਸਭ ਤੋਂ ਪਹਿਲੇ ਅਸੀਂ ਵਕੀਲ ਸਾਹਿਬ ਨੂੰ ਇਹ ਗੱਲ ਪੁੱਛਾਂਗੇ ਆਪਣੇ ਦਰਸ਼ਕਾਂ ਦੀ ਜਾਣਕਾਰੀ ਲਈ ਕਿ ਸਾਡੇ ਦੇਸ਼ ਦੇ ਵਿੱਚ ਖਪਤਕਾਰਾਂ ਦੀ ਸੁਰੱਖਿਆ ਸੰਬੰਧੀ ਕਿਹੜਾ ਕਾਨੂੰਨ ਹੈ ਜੀ?
ਖਪਤਕਾਰਾਂ ਦੀ ਸੁਰੱਖਿਆ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਕਾਨੂੰਨ 1986 ਵਿੱਚ ਆਇਆ, ਜਿਹੜਾ ਕਿ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜਿਸ ਤਰ੍ਹਾਂ ਕਿ ਆਪ ਕੰਜ਼ਿਊਮਰ ਮਾਰਕੀਟ 'ਚ ਕੋਈ ਵੀ ਚੀਜ਼ ਖਰੀਦਦਾ ਹੈ, ਅਕਸਰ ਇਹ ਪਰੇਸ਼ਾਨੀ ਉਸ ਨੂੰ ਫੇਸ ਕਰਨੀ ਪੈਂਦੀ ਸੀ ਕਿ ਜੋ ਉਸ ਨੂੰ ਚੀਜ਼ ਖਰੀਦਣ ਵੇਲੇ ਚੀਜ਼ ਜੋ ਕਮਿਟਮੈਂਟ ਕੀਤੀ ਜਾਂਦੀ ਸੀ, ਉਹਦੇ 'ਚ ਪ੍ਰੋਪਰ ਜਿਹੜੇ ਵੇਚਣ ਵਾਲਾ ਸੀ ਉਹ ਖਰਾ ਨਹੀਂ ਉਤਰਦਾ ਸੀ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਹਦੇ ਦੇ ਵਿੱਚ ਕਈ ਕਮੀ ਪੇਸ਼ੀਆਂ ਆਉਂਦੀਆਂ ਸੀਗੀਆਂ ਅਤੇ ਕੰਜ਼ਿਊਮਰ ਨੂੰ ਇਹ ਪਤਾ ਨਹੀਂ ਹੁੰਦਾ ਸੀ ਕਿ ਉਹ ਕਿਸ ਜਗ੍ਹਾ ਅਪਰੋਚ ਕਰੇ।
ਹਾਂਜੀ। ਬਿਲਕੁਲ ਠੀਕ ਹੈ ਜੀ।
ਇਸ ਕਰਕੇ ਜਿਹੜਾ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਹੈ, 1986 ਵਿੱਚ ਹੋਂਦ ਵਿੱਚ ਆਇਆ ਸੀ।
ਠੀਕ ਹੈ ਜੀ। ਇਹ ਤਾਂ ਗੱਲ ਸੀਗੀ ਜੀ ਕਿ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਜਿਹੜਾ 1986 ਦੇ ਵਿੱਚ ਜਿਹੜਾ ਇਹ ਹੋਂਦ ਵਿੱਚ ਆਇਆ, ਤੇ ਇਸ ਦੇ ਨਾਲ ਲੱਗਦਾ ਹੀ ਅਗਲਾ ਸਾਡਾ ਬਹੁਤ ਅਹਿਮ ਸਵਾਲ ਇਹ ਹੈ ਕਿ ਜਿਹੜਾ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਹੈ, ਮਤਲਬ ਭਾਵ ਕਿ ਕੰਜ਼ਿਊਮਰ ਜਿਹੜਾ ਹੈ ਜਾਂ ਜਿਹੜਾ ਖਪਤਕਾਰ ਹੈ, ਇਸ ਦੀ ਕਾਨੂੰਨ ਮੁਤਾਬਕ ਕੀ ਪਰਿਭਾਸ਼ਾ ਬਣਦੀ ਹੈ?
ਕਮਲ ਜੀ, ਕੰਜ਼ਿਊਮਰ ਦੀ ਜਿਹੜੀ ਪਰਿਭਾਸ਼ਾ ਹੈ, ਜੋ ਐਕਟ ਵਿੱਚ ਮੈਂਸ਼ਨ ਕੀਤੀ ਗਈ ਹੈ, ਉਸ ਵਿੱਚ ਦੋ ਪਰਿਭਾਸ਼ਾ ਹਨ ਇਹਦੀਆਂ।
ਹਾਂਜੀ। ਹਾਂਜੀ।
ਪਹਿਲੀ ਪਰਿਭਾਸ਼ਾ ਹੈ ਕਿ ਆਪਾਂ ਕੋਈ ਵੀ ਕੰਜ਼ਿਊਮਰ ਮਾਰਕੀਟ ਵਿੱਚੋਂ ਕੋਈ ਕੋਈ ਗੁੱਡਸ ਪਰਚੇਜ਼ ਕਰਦਾ ਹੈ, ਇੱਕ ਤੇ ਉਸ ਡੈਫੀਨੇਸ਼ਨ 'ਚ ਕਵਰ ਹੁੰਦਾ ਹੈ।
ਹਾਂਜੀ। ਹਾਂਜੀ।
ਦੂਸਰਾ, ਮਾਰਕੀਟ 'ਚ ਜਾ ਕੇ ਕੋਈ ਸਰਵਿਸਿਜ਼ ਅਵੇਲ ਕਰਦਾ ਹੈ, ਉਹ ਜਿਹੜਾ ਹੈ ਉਸ ਦੀ ਪਰਿਭਾਸ਼ਾ ਅੰਡਰ ਆਉਂਦਾ ਹੈ।
ਹਾਂਜੀ।
ਪਰ ਇਹਦੇ ਵਿੱਚ ਇੱਕ ਕੰਡੀਸ਼ਨ ਵੀ ਹੈਗੀ ਹੈ ਕਿ ਜਿਹੜਾ ਕੰਜ਼ਿਊਮਰ ਹੁੰਦਾ ਹੈ, ਉਹ ਮਾਰਕੀਟ ਵਿੱਚ ਜੇ ਕੋਈ ਚੀਜ਼ ਖਰੀਦਣ ਜਾ ਰਿਹਾ ਹੈ ਤਾਂ ਉਹਨੂੰ ਰੀਸੇਲ ਨਾ ਕਰੇ ਅਤੇ ਅੱਗੇ ਉਹਨੂੰ ਕਮਰਸ਼ੀਅਲ ਪਰਪਸ ਨਾ ਯੂਜ਼ ਨਾ ਕਰੇ।
ਹਾਂਜੀ। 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 ਠੀਕ ਹੈ ਜੀ। ਹਾਂਜੀ।
ਇਸੇ ਕਰਕੇ ਕੰਜ਼ਿਊਮਰ ਵਿੱਚ ਆਏਗਾ। ਜੇ ਉਹ ਪ੍ਰੋਡਕਟ ਜਾਂ ਸਰਵਿਸਿਜ਼ ਨੂੰ ਅੱਗੇ ਫਰਦਰ ਰੀਸੇਲ ਕਰਦਾ ਹੈ ਜਾਂ ਉਸ ਨੂੰ ਕਿਸੇ ਤਰੀਕੇ ਨਾਲ ਕਮਰਸ਼ੀਅਲ ਪਰਪਸ ਲਈ ਯੂਜ਼ ਕਰਦਾ ਹੈ, ਤਾਂ ਫਿਰ ਉਹ ਕੰਜ਼ਿਊਮਰ ਦੀ ਪਰਿਭਾਸ਼ਾ ਵਿੱਚ ਨਹੀਂ ਆਏਗਾ।
ਹਾਂਜੀ। ਹਾਂਜੀ। ਠੀਕ ਹੈ ਜੀ। ਸੋ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਵੀ ਕੋਈ ਵਿਅਕਤੀ ਹੈ ਜਿਹੜਾ ਆਪਣੀ ਵਰਤੋਂ ਦੇ ਲਈ ਕੋਈ ਚੀਜ਼ ਖਰੀਦਦਾ ਹੈ, ਤਾਂ ਉਹ ਜਿਹੜਾ ਇਹਦੀ ਪਰਿਭਾਸ਼ਾ ਥੱਲੇ ਆ ਜਾਂਦਾ ਹੈ।
ਬਿਲਕੁਲ। ਬਿਲਕੁਲ।
ਹੁਣ ਤੁਸੀਂ ਪਰਿਭਾਸ਼ਾ ਨੂੰ ਇਹ ਜਿਹੜੀ ਸੀਗੀ ਇਹ ਕੰਜ਼ਿਊਮਰ ਦੀ ਜਾਂ ਖਪਤਕਾਰ ਦੀ, ਉਹਨੂੰ ਦੋ ਜਿਹੜਾ ਹੈਗਾ ਤਰੀਕੇ ਨਾਲ ਵੰਡਿਆ ਹੈ ਜੀ। ਇੱਕ ਤਾਂ ਹੈ ਜੀ ਕੋਈ ਵਿਅਕਤੀ ਜਾ ਕੇ ਕੋਈ ਚੀਜ਼ ਖਰੀਦਦਾ ਹੈ, ਉਹ ਗੱਲ ਅਸੀਂ ਸਮਝ ਸਕਦੇ ਹਾਂ ਕਿਸੇ ਨੇ ਕੋਈ ਵੀ ਚੀਜ਼ ਬਾਜ਼ਾਰ ਚੋਂ ਖਰੀਦੀ ਹੈ। ਦੂਜੀ ਗੱਲ ਇਹ ਤੁਸੀਂ ਕਹੀ ਕਿਸੇ ਤਰ੍ਹਾਂ ਦੀਆਂ ਸਰਵਿਸਿਜ਼ ਲੈਂਦਾ ਹੈ। ਇਹ ਕੰਜ਼ਿਊਮਰ ਐਕਟ ਥੱਲੇ ਜਿਹੜਾ ਸਰਵਿਸਿਜ਼ ਤੋਂ ਕੀ ਭਾਵ ਹੈ ਜੀ?
ਸਰਵਿਸਿਜ਼ ਤੋਂ ਆਪਾਂ ਕਈ ਪ੍ਰਕਾਰ ਦੀਆਂ ਸਰਵਿਸਿਜ਼ ਆਉਂਦੀਆਂ ਹਨ।
ਹਾਂਜੀ।
ਜਿਸ ਤਰ੍ਹਾਂ ਕਿ ਆਪਾਂ ਕਹਿ ਸਕਦੇ ਹਾਂ ਕਿ ਕੋਈ ਫਰਦਰ ਅੱਗੇ ਮੈਡੀਕਲ ਦੀ ਸਰਵਿਸਿਜ਼ ਲੈਂਦਾ ਹੈ, ਉਹਦੇ 'ਚ ਆਪਾਂ ਕੋਈ ਸਮਾਨ ਤੇ ਪਰਚੇਜ਼ ਨਹੀਂ ਕਰਦੇ, ਪਰ ਅਸੀਂ ਪੇ ਕਰਦੇ ਹਾਂ, ਉਹਦੇ ਬਦਲੇ ਅਸੀਂ ਮੈਡੀਕਲ ਸਰਵਿਸਿਜ਼ ਲੈਂਦੇ ਹਾਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਸੇ ਤਰ੍ਹਾਂ ਕੋਈ ਇੰਸ਼ੋਰੈਂਸ ਵਗੈਰਾ ਕਰਾਉਂਦਾ ਹੈ, ਆਪਾਂ ਇੰਸ਼ੋਰੈਂਸ ਕੰਪਨੀ ਤੋਂ ਸਰਵਿਸਿਜ਼ ਲੈਂਦੇ ਹਾਂ।
ਹਾਂਜੀ।
ਇਸ ਤਰ੍ਹਾਂ ਕਈ ਕਈ ਅਲੱਗ-ਅਲੱਗ ਡਿਪਾਰਟਮੈਂਟ ਦੀਆਂ ਅਲੱਗ-ਅਲੱਗ ਇਹਦੇ 'ਚ ਵੱਖਰੀ ਡੈਫੀਨੇਸ਼ਨ ਹੈ। ਉਹ ਜੋ ਜੋ ਜਿਸ ਤਰ੍ਹਾਂ ਜਿਹੜਾ ਡਿਪਾਰਟਮੈਂਟ ਸਰਵਿਸਿਜ਼ ਪ੍ਰੋਵਾਈਡ ਕਰਦਾ ਹੈ, ਕੰਜ਼ਿਊਮਰ ਉਹਨੂੰ ਅਵੇਲ ਕਰਦਾ ਹੈ, ਉਹ ਇਹਦੇ ਅੰਡਰ ਕਵਰ ਹੁੰਦੀਆਂ ਹਨ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਸ ਤੋਂ ਅੱਗੇ ਆਪਾਂ ਗੱਲ ਕਰਾਂਗੇ ਕਿ ਜਦ ਕਿਸੇ ਵਿਅਕਤੀ ਨੇ ਕੋਈ ਚੀਜ਼ ਮਾਰਕੀਟ ਦੇ ਵਿੱਚੋਂ ਖਰੀਦੀ ਹੈ, ਬਾਜ਼ਾਰ 'ਚੋਂ ਖਰੀਦੀ ਹੈ, ਉਸ ਨੂੰ ਜਿਹੜੀ ਆ ਜੇ ਉਹ ਚੀਜ਼ ਲਈ ਪੈਸੇ ਲਏ ਸੀ ਉਹੋ ਜਿਹੀ ਚੀਜ਼ ਨਹੀਂ ਮਿਲੀ, ਤਾਂ ਉਸ ਨੂੰ ਜਿਹੜਾ ਇੱਕ ਉਸਦਾ ਇੱਕ ਹੱਕ ਬਣਦਾ ਹੈ ਕੰਪਲੇਂਟ ਕਰਨ ਦਾ।
ਬਿਲਕੁਲ।
ਪਰ ਸਭ ਤੋਂ ਪਹਿਲਾਂ ਸਾਨੂੰ ਇਹ ਗੱਲ ਦੱਸੋ ਕਿ ਜਦ ਕੋਈ ਵਿਅਕਤੀ ਕੋਈ ਚੀਜ਼ ਖਰੀਦਦਾ ਤਾਂ ਉਸ ਨੂੰ ਲੱਗਦਾ ਹੈ ਕਿ ਜਿਹੜੇ ਪੈਸੇ ਦੇ ਕੇ ਮੈਂ ਚੀਜ਼ ਖਰੀਦੀ ਹੈ, ਚੀਜ਼ ਉਸ ਮਾਪਦੰਡਾਂ ਦੇ ਉੱਤੇ ਨਹੀਂ ਜਿਹੜੀ ਆ ਪੂਰੀ ਉਤਰਦੀ, ਤਾਂ ਕਿਹੜੇ ਇਹੋ ਜਿਹੇ ਕਾਗਜ਼ਾਤ ਹਨ ਜਾਂ ਕੁਛ ਗੱਲਾਂ ਹਨ ਜਿਨ੍ਹਾਂ ਨੂੰ ਉਹਨੂੰ ਧਿਆਨ ਦੇ ਵਿੱਚ ਰੱਖਣਾ ਪਊਗਾ ਜੀ?
ਦੇਖੋ ਕਮਲਜੀਤ ਜੀ, ਇਹਦੇ 'ਚ ਮਾਪਦੰਡ ਇਹ ਹਨ ਕਿ ਜਦੋਂ ਵੀ ਆਪਾਂ ਕੋਈ ਮਾਰਕੀਟ 'ਚੋਂ ਪਰਚੇਜ਼ ਕਰਦੇ ਹਾਂ, ਜੇ ਉਹਦੇ 'ਚ ਕੋਈ ਪ੍ਰੋਬਲਮ ਆਉਂਦੀ ਹੈ, ਸਭ ਤੋਂ ਪਹਿਲਾਂ ਅਸੀਂ ਕੋਰਟ ਨੂੰ ਸੈਟੀਸਫਾਈ ਕਰਨਾ ਹੁੰਦਾ ਹੈ ਕਿ ਵਾਕਈ ਅਸੀਂ ਇਹ ਕੋਈ ਚੀਜ਼ ਪਰਚੇਜ਼ ਕੀਤੀ ਹੈ ਅਤੇ ਇੱਕ ਪਰਟੀਕੂਲਰ ਜਗ੍ਹਾ ਜਾਂ ਪਰਟੀਕੂਲਰ ਦੁਕਾਨਦਾਰ ਜਾਂ ਪਰਟੀਕੂਲਰ ਕੰਪਨੀ ਤੋਂ ਅਸੀਂ ਪਰਚੇਜ਼ ਕੀਤੀ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਉਹਦੇ ਲਈ ਸਭ ਤੋਂ ਜ਼ਰੂਰੀ ਹੈ ਕਿ ਸਾਨੂੰ ਉਸ ਪ੍ਰੋਡਕਟ ਦੇ ਬਿੱਲ ਲੈਣੇ ਬਹੁਤ ਜ਼ਰੂਰੀ ਹਨ, ਕਿਉਂਕਿ ਕੋਰਟ 'ਚ ਜਾ ਕੇ ਜਦੋਂ ਅਸੀਂ ਉਸ ਚੀਜ਼ ਨੂੰ ਪ੍ਰੂਵ ਕਰਨਾ ਹੈ, ਸਭ ਤੋਂ ਪਹਿਲਾਂ ਸਾਨੂੰ ਇਹ ਕੰਜ਼ਿਊਮਰ ਪ੍ਰੂਵ ਕਰਨ ਵਾਸਤੇ ਆਪਣੇ ਆਪ ਨੂੰ ਕਿ ਅਸੀਂ ਉਸ ਕੰਪਨੀ ਦੇ ਜਾਂ ਉਸ ਦੁਕਾਨਦਾਰ ਦੇ ਕੰਜ਼ਿਊਮਰ ਹਾਂ, ਸਾਨੂੰ ਉਸ ਦੇ ਬਿੱਲ ਪ੍ਰੂਵ ਕਰਨੇ ਬਹੁਤ ਜ਼ਰੂਰੀ ਹਨ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਬਿਲਕੁਲ ਠੀਕ ਹੈ ਜੀ। ਇਹ ਤਾਂ ਗੱਲ ਸੀਗੀ ਜੀ ਕਿ ਜਿਹੜੀ ਅਸੀਂ ਚੀਜ਼ ਖਰੀਦੀ ਹੈ, ਸਭ ਤੋਂ ਪਹਿਲਾਂ ਜਿਹੜੀ ਕੋਰਟ ਦੇ ਵਿੱਚ ਸਾਨੂੰ ਆਹ ਸਾਬਤ ਕਰਨੀ ਪੈਂਦੀ ਹੈ ਕਿ ਚੀਜ਼ ਅਸੀਂ ਖਰੀਦੀ ਹੋਈ ਹੈ। ਇਸ ਤੋਂ ਬਾਅਦ ਸਾਨੂੰ ਇਹ ਗੱਲ ਵੀ ਸਾਬਤ ਕਰਨੀ ਪਵੇਗੀ ਕਿ ਇਹ ਜਿਹੜੀ ਚੀਜ਼ ਹੈ ਕੰਪਨੀ ਵੱਲੋਂ ਹੀ ਸਾਨੂੰ ਖਰਾਬ ਮਿਲੀ ਹੈ, ਅਸੀਂ ਨਹੀਂ ਕੀਤੀ। ਜਾਂ ਫਿਰ ਜਦ ਅਸੀਂ ਵੀ ਕੋਈ ਚੀਜ਼ ਖਰੀਦਦੇ ਹਾਂ, ਅੱਜ ਕੱਲ੍ਹ ਅਸੀਂ ਦੇਖਦੇ ਹਾਂ ਹਰ ਬਿੱਲ ਦੇ ਉੱਤੇ ਲਿਖਿਆ ਹੁੰਦਾ ਜੀ ਟੋਲ ਫ੍ਰੀ ਨੰਬਰ ਕਿ ਸਾਨੂੰ ਇਹਦੇ ਉੱਤੇ ਕਾਲ ਕਰੋ, ਕੰਪਲੇਂਟ ਕਰੋ। ਕੀ ਉਹ ਕੰਜ਼ਿਊਮਰ ਕੋਰਟ ਵਿੱਚ ਜਾਣ ਤੋਂ ਪਹਿਲਾਂ ਕੰਪਲੇਂਟ ਕਰਨੀ ਜ਼ਰੂਰੀ ਹੁੰਦੀ ਹੈ?
ਅਸੀਂ ਫਿਰ ਵੀ ਇੱਕ ਵਾਰੀ ਕੰਜ਼ਿਊਮਰ ਨੂੰ ਜ਼ਰੂਰ ਕਹਿੰਦੇ ਹਾਂ ਕਿ ਤੁਸੀਂ ਇੱਕ ਫਰਦਰ ਪ੍ਰੋਸੈਸ ਜਿਹੜਾ ਹੈਗਾ ਕਿ ਤੁਸੀਂ ਇੱਕ ਵਾਰੀ ਕਮਿਊਨੀਕੇਟ ਕਰਕੇ ਕੰਪਨੀ ਤੋਂ ਇੱਕ ਜਵਾਬ ਜ਼ਰੂਰ ਲਓ ਕੋਰਟ ਦੇ ਤੱਕ ਜਾਣ ਲਈ।
ਹਾਂਜੀ। ਠੀਕ ਹੈ ਜੀ।
ਜੇ ਉਹ ਸੈਟੀਸਫੈਕਟਰੀ ਜਵਾਬ ਨਹੀਂ ਆਉਂਦਾ ਤੇ ਫਿਰ ਅਸੀਂ ਉਹਨਾਂ ਨੂੰ ਨੋਟਿਸ ਭੇਜਦੇ ਹਾਂ ਤੇ ਫਿਰ ਫਰਦਰ ਅੱਗੇ ਅਸੀਂ ਕੰਪਲੇਂਟ ਫਾਈਲ ਕਰਦੇ ਹਾਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇਹ ਤਾਂ ਸਿਲਸਿਲਾ ਸੀਗਾ ਜੀ ਕੋਰਟ ਦੇ ਵਿੱਚ ਜਾਣ ਤੋਂ ਪਹਿਲਾਂ। ਹੁਣ ਜਿੱਦਾਂ ਤੁਸੀਂ ਦੱਸਿਆ, ਇਹ ਖਾਸ ਤੌਰ 'ਤੇ ਇੱਕ ਸਪੈਸ਼ਲ ਜਿਹੜਾ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਇੱਕ ਕਾਨੂੰਨ ਬਣਾਇਆ ਗਿਆ ਹੈ, ਕੀ ਕੰਜ਼ਿਊਮਰਾਂ ਨੂੰ ਰਾਹਤ ਦੇਣ ਲਈ ਸਪੈਸ਼ਲ ਜਿਹੜੀਆਂ ਕੋਰਟਾਂ ਵੀ ਜਿਹੜੀਆਂ ਬਣਾਈਆਂ ਗਈਆਂ ਹਨ ਜੀ?
ਜੀ। ਇਹਦੇ ਲਈ ਕਮਲਜੀਤ ਜੀ, ਸਪੈਸ਼ਲ ਕੋਰਟਾਂ ਇਸ ਤਰ੍ਹਾਂ ਹਨ ਕਿ ਜਿਹੜਾ ਪਹਿਲਾ ਕੰਜ਼ਿਊਮਰ ਐਕਟ ਸੀਗਾ, ਉਹਦੇ ਅੰਡਰ ਇਹਨਾਂ ਨੇ ਇੱਕ ਡਿਸਟ੍ਰਿਕਟ ਕੰਜ਼ਿਊਮਰ ਲੈਵਲ 'ਤੇ ਫੋਰਮ ਬਣਾਈ ਸੀਗੀ।
ਹਾਂਜੀ। ਹਾਂਜੀ।
ਫਿਰ ਉਸ ਤੋਂ ਬਾਅਦ ਜੇ ਇੱਕ ਉਹਦੀ ਵੀ ਇੱਕ ਲਿਮਿਟ ਹੈ, ਉਸ ਤੋਂ ਬਾਅਦ ਇੱਕ ਸਟੇਟ ਕਮਿਸ਼ਨ ਬਣਾਇਆ ਹੈ, ਉਸ ਤੋਂ ਅੱਗੇ ਇੱਕ ਨੈਸ਼ਨਲ ਕਮਿਸ਼ਨ ਬਣਾਇਆ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹ ਟਾਈਮ ਦਰ ਟਾਈਮ ਜੋ ਅਸੀਂ ਸਾਡੀ ਰਿਕੁਆਇਰਮੈਂਟ ਹੈ, ਜੋ ਸਾਡੀ ਪੈਕਿਊਨਰੀ ਜੁਰਿਸਡਿਕਸ਼ਨ, ਜਿੰਨਾ ਕਿ ਅਸੀਂ ਸਮਾਨ ਖਰੀਦਦੇ ਹਾਂ, ਉਹਦੇ ਵੈਲਿਊ ਦੇ ਅਕੋਰਡਿੰਗਲੀ ਅਸੀਂ ਉਹਨਾਂ ਕੋਰਟਸ ਵਿੱਚ ਅਪਰੋਚ ਕਰ ਸਕਦੇ ਹਾਂ।
ਹਾਂਜੀ। ਹਾਂਜੀ। ਠੀਕ ਹੈ ਜੀ। ਇਹ ਸਭ ਤੋਂ ਪਹਿਲੇ ਤਾਂ ਸਾਨੂੰ ਆਹ ਦੱਸੋ ਕਿ ਜਿੱਦਾਂ ਤੁਸੀਂ ਦੱਸਿਆ ਕਿ ਇਹ ਇੱਕ ਸਪੈਸ਼ਲ ਕੋਰਟਾਂ ਬਣਾਈਆਂ ਗਈਆਂ ਹਨ, ਇੱਕ ਜ਼ਿਲ੍ਹਾ ਲੈਵਲ 'ਤੇ ਬਣਾਈ ਗਈ ਹੈ, ਇੱਕ ਜਿਹੜਾ ਸਟੇਟ ਲੈਵਲ 'ਤੇ, ਇੱਕ ਨੈਸ਼ਨਲ ਲੈਵਲ 'ਤੇ।
ਜੀ ਜੀ
ਜਿਹੜੀਆਂ ਇਹ ਸਪੈਸ਼ਲ ਕੋਰਟਾਂ ਦੇ ਵਿੱਚ ਕੀ ਸਪੈਸ਼ਲ ਜੱਜ ਅਪੁਆਇੰਟ ਕੀਤੇ ਜਾਂਦੇ ਹਨ ਜਾਂ ਇਹਦੇ ਵਿੱਚ ਕੋਈ ਸਪੈਸ਼ਲ ਟ੍ਰਿਬਿਊਨਲ ਬਣਾਇਆ ਜਾਂਦਾ ਹੈ ਜਿਸ ਦੇ ਜੱਜ ਸਾਹਿਬ ਦੇ ਨਾਲ ਹੋਰ ਮੈਂਬਰ ਵੀ ਹੁੰਦੇ ਹਨ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਜੀ। ਇਹਦੇ 'ਚ ਕਮਲਜੀਤ ਜੀ, ਜਿੱਦਾਂ ਡਿਸਟ੍ਰਿਕਟ ਕੰਜ਼ਿਊਮਰ ਫੋਰਮ ਆ, ਆਪਾਂ ਇਹਦੀ ਗੱਲ ਕਰ ਲਈਏ, ਇਹਦੇ 'ਚ ਤਿੰਨ ਮੈਂਬਰ ਹੁੰਦੇ ਹਨ, ਇੱਕ ਪ੍ਰੈਜ਼ੀਡੈਂਟ ਹੁੰਦਾ ਹੈ ਤੇ ਦੋ ਮੈਂਬਰ ਹੁੰਦੇ ਹਨ। ਇਹਦੇ 'ਚ ਇਹਨਾਂ ਦਾ ਇੱਕ ਕੋਰਮ ਹੁੰਦਾ ਹੈ, ਉਹਨਾਂ ਅੱਗੇ ਅਸੀਂ ਆਪਣੀ ਕੰਪਲੇਂਟ ਫਾਈਲ ਕਰਦੇ ਹਾਂ ਤੇ ਫਰਦਰ ਉਹਨਾਂ ਅੱਗੇ ਹੀ ਸਾਡੀ ਹੀਅਰਿੰਗ ਚੱਲਦੀ ਹੈ।
ਠੀਕ ਹੈ ਜੀ।
ਇਹ ਇਸ ਤਰ੍ਹਾਂ ਇਹਨਾਂ ਦਾ ਹਰ ਇੱਕ ਦਾ ਕਨਸਟੀਟਿਊਸ਼ਨ ਹੁੰਦਾ ਹੈ। ਇਸ ਤਰ੍ਹਾਂ ਹੀ ਸਟੇਟ ਕਮਿਸ਼ਨ ਦਾ ਇੱਕ ਫੋਰਮ ਹੁੰਦਾ ਹੈ, ਉਹਦੇ 'ਚ ਵੀ ਪ੍ਰੈਜ਼ੀਡੈਂਟ ਹੁੰਦਾ ਹੈ ਤੇ ਅੱਗੇ ਮੈਂਬਰਸ ਹੁੰਦੇ ਹਨ। ਸੇਮ ਤਰੀਕੇ ਨਾਲ ਨੈਸ਼ਨਲ ਕਮਿਸ਼ਨ 'ਚ ਹੁੰਦਾ ਹੈ।
ਠੀਕ ਹੈ ਜੀ। ਇੱਕ ਗੱਲ ਤੁਸੀਂ ਹੋਰ ਜਿਹੜੀ ਇੱਕ ਬੜੀ ਤਵੱਜੋ ਦੇ ਕੇ ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਕਹੀ ਕਿ ਜਿਹੜੀਆਂ ਇਹ ਫੋਰਮਾਂ ਬਣੀਆਂ ਹਨ ਜਾਂ ਟ੍ਰਿਬਿਊਨਲ ਬਣੇ ਹਨ ਜ਼ਿਲ੍ਹਾ ਲੈਵਲ ਤੇ ਜਾਂ ਸਟੇਟ ਜਾਂ ਨੈਸ਼ਨਲ ਲੈਵਲ ਤੇ, ਇਹਨਾਂ ਦੀ ਜਿਹੜੀ ਜੂਰਿਸਡਿਕਸ਼ਨ ਹੈ ਉਹ ਉਹਨੂੰ ਤਹਿਤ ਕਿ ਇੱਕ ਜਿਹੜਾ ਉਸ ਦਾ ਮਾਪਦੰਡ ਹੈ ਉਹ ਹੈ ਕਿ ਜਿਹੜੀ ਤੁਸੀਂ ਚੀਜ਼ ਖਰੀਦੀ ਹੈ ਇਸ ਦੀ ਕਿੰਨੀ ਵੈਲਿਊ ਹੈ, ਉਹਦੇ ਬਾਰੇ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ।
ਇਹਦੇ 'ਚ ਕਮਲਜੀਤ ਜੀ, ਮੈਂ ਬਹੁਤ ਵਧੀਆ ਸਵਾਲ ਤੁਸੀਂ ਪੁੱਛਿਆ। ਅਕਸਰ ਕੰਜ਼ਿਊਮਰ ਇਹਦੇ 'ਚ ਕਨਫਿਊਜ਼ਨ ਵਿੱਚ ਰਹਿੰਦਾ ਹੈ ਕਿ ਮੈਂ ਕਿੱਥੇ ਅਪਰੋਚ ਕਰਨਾ ਹੈ।
ਠੀਕ ਹੈ ਜੀ।
ਇਹਦੇ ਵਿੱਚ ਦੋ ਮਾਪਦੰਡ ਹਨ। ਇੱਕ ਤੇ ਇਹਦੇ 'ਚ ਆਉਂਦੀ ਹੈ ਟੈਰੀਟੋਰੀਅਲ ਜੁਰਿਸਡਿਕਸ਼ਨ, ਇੱਕ ਆਉਂਦੀ ਹੈ ਜੀ ਪੈਕਿਊਨਰੀ ਜੁਰਿਸਡਿਕਸ਼ਨ। ਜਿਹੜੀ ਹੈ ਪੈਕਿਊਨਰੀ ਜੁਰਿਸਡਿਕਸ਼ਨ, ਉਹ ਸਮਾਨ ਦੇ ਜੋ ਉਹਦੀ ਵੈਲਿਊ ਹੈ ਉਹਦੇ ਅਕੋਰਡਿੰਗਲੀ ਡਿਸਾਈਡ ਕੀਤੀ ਜਾਂਦੀ ਹੈ।
ਠੀਕ ਹੈ ਜੀ।
ਜਿਹੜਾ ਤੇ ਡਿਸਟ੍ਰਿਕਟ ਕੰਜ਼ਿਊਮਰ ਫੋਰਮ ਹੈ, ਜੇ ਤੇ 1 ਕਰੋੜ ਤੱਕ ਦਾ ਸਮਾਨ ਹੈ ਉਹ ਅਸੀਂ ਡਿਸਟ੍ਰਿਕਟ ਕੰਜ਼ਿਊਮਰ ਫੋਰਮ 'ਚ ਜਾਵਾਂਗੇ। ਇਸੇ ਤਰ੍ਹਾਂ ਜਿਹੜੀ ਅਗਲੀ ਹੈ ਸਟੇਟ ਕਮਿਸ਼ਨ, ਜੇ 1 ਕਰੋੜ ਤੋਂ ਉੱਪਰ ਤੇ 10 ਕਰੋੜ ਤੋਂ ਥੱਲੇ ਹੈ, ਫਿਰ ਅਸੀਂ ਸਟੇਟ ਕਮਿਸ਼ਨ 'ਚ ਜਾਵਾਂਗੇ। ਇਸ ਤੋਂ ਇਲਾਵਾ ਜੇ ਇਸ ਤੋਂ ਉੱਪਰ ਅਮਾਉਂਟ ਹੈ ਤੇ ਆਪਾਂ ਫਿਰ ਨੈਸ਼ਨਲ ਕਮਿਸ਼ਨ ਜਾਵਾਂਗੇ।
ਠੀਕ ਹੈ ਜੀ।
ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਹੁਣ ਆ ਗਈ ਟੈਰੀਟੋਰੀਅਲ ਜੁਰਿਸਡਿਕਸ਼ਨ। ਟੈਰੀਟੋਰੀਅਲ ਜੁਰਿਸਡਿਕਸ਼ਨ 'ਚ ਕਈ ਚੀਜ਼ਾਂ ਦੇਖੀਆਂ ਜਾਂਦੀਆਂ। ਇਹਦੇ 'ਚ ਜਿਸ ਤਰ੍ਹਾਂ ਤੁਸੀਂ ਕੀ ਜਾਣਦੇ ਹੋ ਕਿ ਦੋ ਪਾਰਟੀਆਂ ਹਨ, ਇੱਕ ਤੇ ਕੰਪਲੇਨੈਂਟ ਪਾਰਟੀ ਹੈ, ਇੱਕ ਦੂਸਰੀ ਧਿਰ ਹੈ। ਉਹਦੇ ਵਿੱਚ ਕਈ ਚੀਜ਼ਾਂ ਦੇਖੀਆਂ ਜਾਂਦੀਆਂ ਹਨ ਕਿ ਕੰਪਲੇਨੈਂਟ ਜਿੱਥੇ ਰਹਿ ਰਿਹਾ ਉੱਥੇ ਵੀ ਕੇਸ ਫਾਈਲ ਹੋ ਸਕਦਾ ਹੈ, ਜਿੱਥੇ ਆਪੋਜ਼ਿਟ ਪਾਰਟੀ ਆਪਣਾ ਬਿਜ਼ਨਸ ਕਰ ਰਹੀ ਹੈ ਜਾਂ ਉਹਦੀ ਕੋਈ ਕੰਪਨੀ ਦੀ ਬ੍ਰਾਂਚ ਹੈ ਜਾਂ ਉਹ ਆਪਣਾ ਪਰਸਨਲ ਕੋਈ ਕੰਮ ਕਰ ਰਹੇ ਹਨ, ਉੱਥੇ ਵੀ ਕੇਸ ਫਾਈਲ ਹੋ ਸਕਦਾ ਹੈ। ਜਾਂ ਫਿਰ ਜਿਹੜਾ ਤੀਸਰਾ ਐਸਪੈਕਟ ਹੈਗਾ ਕਿ ਜਿੱਥੇ ਕਾਜ਼ ਆਫ ਐਕਸ਼ਨ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਜਿੱਥੇ ਵਕੂਆ ਹੋਇਆ, ਉੱਥੇ ਅਸੀਂ ਇਹ ਕੰਪਲੇਂਟ ਫਾਈਲ ਕਰ ਸਕਦੇ ਹਾਂ।
ਬਿਲਕੁਲ ਠੀਕ ਹੈ ਜੀ। ਇਹ ਦਰਸ਼ਕਾਂ ਦੀ ਜਾਣਕਾਰੀ ਲਈ ਇੱਕ ਹੋਰ ਅਹਿਮ ਤੁਹਾਡੇ ਤੋਂ ਸਵਾਲ ਪੁੱਛਣਾ ਚਾਹਾਂਗੇ। ਜਿੱਦਾਂ ਕਿ ਤੁਸੀਂ ਸਾਨੂੰ ਦੱਸਿਆ ਕਿ ਦੋ ਤਰੀਕੇ ਨਾਲ ਜਿਹੜੀ ਹੈ ਜੂਰਿਸਡਿਕਸ਼ਨ ਹੁੰਦੀ ਹੈ ਦਾਅਵਾ ਫਾਈਲ ਕਰਨ ਦੀ, ਇੱਕ ਤਾਂ ਪੈਸਿਆਂ ਦੇ ਹਿਸਾਬ ਨਾਲ ਹੈ ਤਾਂ ਦੂਜੀ ਜਿਹੜੀ ਹੈ ਜਿਹੜਾ ਪਲੇਸ ਆਫ ਜਿਹੜੀ ਹੈਗੀ ਹੈ ਜੀ ਜਾਂ ਰੈਜ਼ੀਡੈਂਸ ਅਕਰੈਂਸ ਜਾਂ ਜਿੱਥੇ ਦੋਹਾਂ ਧਿਰਾਂ ਚੋਂ ਇੱਕ ਧਿਰ ਰਹਿੰਦੀ ਹੈ। ਬਹੁਤ ਸਾਰੀ ਵਾਰ ਜਦ ਅਸੀਂ ਕੋਈ ਚੀਜ਼ ਖਰੀਦਦੇ ਹਾਂ ਬਾਜ਼ਾਰ ਦੇ ਵਿੱਚੋਂ, ਜਿਹੜਾ ਸਾਨੂੰ ਬਿੱਲ ਮਿਲਦਾ ਹੈ ਉਹਦੇ ਉੱਤੇ ਲਿਖਿਆ ਹੁੰਦਾ ਹੈ ਜੀ for jurisdiction, court case jurisdiction ਜਿਹੜਾ ਲਿਖਿਆ ਹੁੰਦਾ ਜਾਂ ਜਲੰਧਰ ਵਿੱਚ ਜਾਂ ਲਿਖਿਆ ਹੁੰਦਾ ਚੰਡੀਗੜ੍ਹ ਜਾਂ ਬੰਬੇ ਜਾਂ ਇਲਾਹਾਬਾਦ। ਕੀ ਇਹ ਗੱਲ ਕਿੰਨੀ ਕੁ ਵਾਜਬ ਹੈ ਕਿ ਸਿਰਫ ਇਹ ਜਿਹੜਾ ਹੈ ਕਿ ਖਪਤਕਾਰਾਂ ਨੂੰ ਡਰਾਉਣ ਲਈ ਲਿਖੀ ਹੁੰਦੀ ਹੈ?
ਕਮਲਜੀਤ ਜੀ, ਤੁਸੀਂ ਬਿਲਕੁਲ ਸਹੀ ਕਿਹਾ। ਇਹ ਜੋ ਬਿੱਲਾਂ ਉੱਤੇ ਲਿਖਿਆ ਹੁੰਦਾ ਹੈ ਸਿਰਫ ਖਪਤਕਾਰ ਨੂੰ ਡਰਾਉਣ ਵਾਸਤੇ, ਤਾਂ ਕਿ ਉਹ ਫਰਦਰ ਇਨ ਕੇਸ ਕੋਈ ਡਿਫੈਕਟ ਆਵੇ ਸਰਵਿਸ ਜਾਂ ਕੋਈ ਪ੍ਰੋਡਕਟ ਵਿੱਚ ਤੇ ਉਹ ਉਹਦੀ ਪੈਰਵਾਈ ਨਾ ਕਰਨ, ਇਸ ਕਰਕੇ ਲਿਖਿਆ ਜਾਂਦਾ ਹੈ। ਬਟ ਇਹੋ ਜਿਹਾ ਕੁਝ ਨਹੀਂ ਹੈ। ਜੋ ਐਕਟ ਦੇ ਵਿੱਚ ਮੈਂਸ਼ਨ ਹੈ ਉਹ ਸਪੈਸੀਫਿਕਲੀ ਮੈਂਸ਼ਨ ਹੈ, ਜਿੱਥੇ ਕੰਪਲੇਨੈਂਟ ਰਹਿ ਰਿਹਾ ਹੈ ਉਹ ਉੱਥੇ ਵੀ ਕੰਪਲੇਂਟ ਫਾਈਲ ਕਰ ਸਕਦਾ। ਇਹ ਐਕਟ ਬੇਸਿਕਲੀ ਕੰਪਲੇਨੈਂਟ ਯਾਨੀ ਕਿ ਕੰਜ਼ਿਊਮਰ ਦੀ ਸਹੂਲੀਅਤ ਲਈ ਬਣਾਇਆ ਗਿਆ ਹੈ। ਇਸ ਤਰ੍ਹਾਂ ਕਈ ਵਾਰ ਹੁੰਦਾ ਹੈ ਕਿ ਤੁਸੀਂ ਕੰਜ਼ਿਊਮਰ ਪੰਜਾਬ ਦਾ ਰਹਿਣ ਵਾਲਾ ਹੈ ਪਰ ਉਹ ਜੁਰਿਸਡਿਕਸ਼ਨ ਉਹਦੀ ਮਹਾਰਾਸ਼ਟਰ ਜਾਂ ਤਾਮਿਲਨਾਡੂ ਦੀ ਬਣਾ ਦਿੰਦੇ ਹਨ, ਫਿਰ ਤੇ ਕੰਜ਼ਿਊਮਰ ਲਈ ਲਿਟੀਗੇਸ਼ਨ ਪਰਸਿਊ ਕਰਨਾ ਬਿਲਕੁਲ ਇੰਪੋਸੀਬਲ ਹੋ ਜਾਂਦਾ ਹੈ, ਕਿਉਂਕਿ ਪ੍ਰੋਡਕਟ ਦੀ ਇੰਨੀ ਵੈਲਿਊ ਨਹੀਂ ਹੁੰਦੀ ਕਿ ਉਹਦੀ ਪੈਰਵਾਈ ਕਰ ਸਕੇ।
ਇਸ ਕਰਕੇ ਹੀ ਇਹ ਐਕਟ ਹੋਂਦ ਵਿੱਚ ਆਇਆ ਹੈ ਕਿ ਇਹ ਕੰਜ਼ਿਊਮਰ ਨੂੰ ਇੱਕ ਕੰਫਰਟ ਜ਼ੋਨ 'ਚ ਰੱਖ ਕੇ ਹੀ ਇਹਦੇ 'ਚ ਉਹਨੂੰ ਰਿਲੀਫ ਦਵਾਇਆ ਜਾਂਦਾ ਹੈ।
ਇਹਦੇ ਨਾਲ ਲੱਗਦਾ ਹੀ ਸਾਡਾ ਇੱਕ ਹੋਰ ਸਵਾਲ ਹੈ, ਦਰਸ਼ਕਾਂ ਦੀ ਜਿਹੜੀ ਜਾਣਕਾਰੀ 'ਚ ਹੋਰ ਵਾਧਾ ਕਰਨ ਤੁਹਾਡੇ ਤੋਂ ਪੁੱਛਾਂਗੇ ਕਿ ਅੱਜ ਕੱਲ੍ਹ ਜਿੱਦਾਂ ਤੁਸੀਂ ਦੱਸਿਆ ਸੀਗਾ ਕਿ ਈ-ਕਾਮਰਸ ਦਾ ਜ਼ਮਾਨਾ ਹੈ, ਕਿ ਤੁਸੀਂ ਪੰਜਾਬ 'ਚ ਬੈਠੇ ਜਾਂ ਦਿੱਲੀ 'ਚ ਬੈਠੇ ਜਾਂ ਦੇਸ਼ ਦੇ ਕਿਸੇ ਵੀ ਸੂਬੇ 'ਚ ਬੈਠੇ, ਕਿਸੇ ਵੀ ਸੂਬੇ 'ਚੋਂ ਤਾਂ ਇੱਥੋਂ ਤੱਕ ਕਿ ਜਿਹੜਾ ਈ-ਕਾਮਰਸ ਦੇ ਥਰੂ ਤੁਸੀਂ ਬਾਹਰਲੇ ਮੁਲਕਾਂ ਤੋਂ ਵੀ ਜਿਹੜੀ ਉਹ ਚੀਜ਼ ਜਿਹੜੀ ਉਹ ਮੰਗਵਾ ਸਕਦੇ ਹੋ। ਇਹਦੀ ਇੱਕ ਐਗਜ਼ਾਮਪਲ ਹੈ ਆਪਾਂ ਦੇ ਸਕਦੇ, ਜਿੱਦਾਂ ਅਸੀਂ ਜਹਾਜ਼ ਦੀਆਂ, ਹਵਾਈ ਜਹਾਜ਼ ਦੀਆਂ ਜਿਹੜੀਆਂ ਟਿਕਟਾਂ ਕਰਵਾਉਂਦੇ ਹਾਂ ਕਿ ਅਸੀਂ ਟਿਕਟ ਜਲੰਧਰੋਂ ਕਰਵਾਈ ਹੈ ਤਾਂ ਜਹਾਜ਼ ਦਿੱਲੀੋਂ ਲੈਣਾ, ਸਾਡੇ ਨਾਲ ਕੋਈ ਜਿਹੜੀ ਸਾਨੂੰ ਉਹਨੇ ਸਰਵਿਸ ਦੇਣੀ ਹੈ, ਉਹ ਰਸਤੇ ਦੇ ਵਿੱਚ ਇੰਡੀਆ ਤੋਂ ਬਾਹਰ ਜਿਹੜੀ ਕੋਈ ਉਹਦੇ ਵਿੱਚ ਸਮੱਸਿਆ ਆ ਜਾਂਦੀ, ਕੀ ਇਹਦੇ ਬਾਵਜੂਦ ਵੀ ਅਸੀਂ ਜਿੱਥੇ ਰਹਿੰਦੇ ਹਾਂ ਜਾਂ ਜਿਹੜੇ ਦਫ਼ਤਰ ਤੋਂ ਅਸੀਂ ਉਹ ਟਿਕਟ ਖਰੀਦੀ, ਉਸ ਸ਼ਹਿਰ ਦੇ ਵਿੱਚ ਇਹਦੀ ਕੰਪਲੇਂਟ ਕਰ ਸਕਦੇ ਹਾਂ?
ਜੀ ਬਿਲਕੁਲ ਕਮਲਜੀਤ ਜੀ, ਇਹਦੇ 'ਚ ਜਿਸ ਤਰ੍ਹਾਂ ਕੋਈ ਏਅਰਵੇਜ਼ ਕੰਪਨੀ ਹੈ, ਏਅਰਲਾਈਨ ਕੰਪਨੀ ਹੈ, ਅਸੀਂ ਉਹਦੀ ਟਿਕਟ ਖਰੀਦਦੇ ਹਾਂ, ਟਿਕਟ ਖਰੀਦ ਕੇ ਅਸੀਂ ਉਹਦੇ 'ਚ ਸਫ਼ਰ ਕਰਦੇ ਹਾਂ। ਜੇ ਉਸ ਸਫ਼ਰ ਦੌਰਾਨ ਸਾਨੂੰ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਹੈ, ਕੋਈ ਡੈਫੀਸ਼ੀਐਂਸੀ ਇਨ ਸਰਵਿਸ ਨਜ਼ਰ ਆਉਂਦੀ ਹੈ, ਕਈ ਵਾਰ ਕੀ ਹੁੰਦਾ ਕਿ ਡਿਊਰਿੰਗ ਟਰੈਵਲ ਸਾਡਾ ਲਗੇਜ ਗਵਾਚ ਜਾਂਦਾ ਹੈ, ਉਹਨਾਂ ਕੇਸਾਂ ਵਿੱਚ, ਉਹਨਾਂ ਹਾਲਾਤਾਂ ਵਿੱਚ ਅਸੀਂ ਜਿੱਥੇ ਰਹਿ ਰਹੇ ਹਾਂ ਅਸੀਂ ਉੱਥੇ ਕੰਪਲੇਂਟ ਫਾਈਲ ਕਰ ਸਕਦੇ ਹਾਂ ਤੇ ਉੱਥੇ ਹੀ ਉਹਦੀ ਪੈਰਵਾਈ ਕਰਕੇ ਅਸੀਂ ਕੋਰਟ ਤੋਂ ਕੰਪਨਸੇਸ਼ਨ ਜਾਂ ਰਿਲੀਫ ਲੈ ਸਕਦੇ ਹਾਂ ਜੇ ਸਾਡਾ ਉਹ ਜੈਨੂਇਨ ਹੱਕ ਬਣਦਾ ਹੈ।
ਬਿਲਕੁਲ ਠੀਕ ਹੈ ਜੀ। ਹੁਣ ਇਸ ਤੋਂ ਅਗਲੀ ਗੱਲ ਇਹ ਹੈ ਕਿ ਆਮ ਤੌਰ ਤੇ ਇਹ ਮੰਨਿਆ ਜਾਂਦਾ ਹੈ ਕਿ ਜਦ ਜਿਹੜੀਆਂ ਆਮ ਬੰਦਿਆਂ ਲਈ ਸਪੈਸ਼ਲ ਕੋਰਟਸ ਬਣਾਈਆਂ ਜਾਂਦੀਆਂ, ਉਸ ਦੇ ਵਿੱਚ ਆਹ ਵੀ ਗੱਲ ਤੇ ਤਵੱਜੋ ਦਿੱਤੀ ਜਾਂਦੀ ਹੈ ਕਿ ਬੜੇ ਆਰਾਮ ਦੇ ਨਾਲ ਤਾਂ ਸੌਖੇ ਤਰੀਕੇ ਨਾਲ ਜਿਹੜਾ ਉਹ ਵਿਅਕਤੀ ਹੈ ਉਹ ਆਪਣੇ ਜਿਹੜਾ ਮੁਕੱਦਮਾ ਹੈ ਉਸ ਦੀ ਪੈਰਵੀ ਕਰ ਸਕੇ।
ਜੀ।
ਕੀ ਜਦ ਇਹ ਕੰਜ਼ਿਊਮਰ ਕੋਰਟ ਦੇ ਵਿੱਚ ਜਾਣਾ ਹੈ ਤਾਂ ਵਕੀਲ ਸਾਹਿਬ ਨੂੰ ਹਾਇਰ ਕਰਨਾ ਜ਼ਰੂਰੀ ਹੁੰਦਾ ਜੀ ਉੱਥੇ?
ਕਮਲਜੀਤ ਜੀ, ਇਸ ਐਕਟ ਦੀ ਸਭ ਤੋਂ ਖੂਬਸੂਰਤ ਗੱਲ ਇਹ ਹੈ ਕਿ ਜਦੋਂ ਵੀ ਕੰਜ਼ਿਊਮਰ ਨੇ ਕੋਈ ਆਪਣੀ ਕੰਪਲੇਂਟ ਲੈ ਕੇ ਕੋਰਟ 'ਚ ਜਾਣਾ ਹੈ, ਇਹ ਜ਼ਰੂਰੀ ਨਹੀਂ ਹੈ ਕਿ ਉਹ ਵਕੀਲ ਹਾਇਰ ਕਰੇ। ਇਹ ਇੰਨਾ ਸਰਲ ਤਰੀਕੇ ਨਾਲ ਐਕਟ ਬਣਾਇਆ ਗਿਆ ਹੈ ਤੇ ਇੰਨੇ ਸਰਲ ਤਰੀਕੇ ਨਾਲ ਇਹਨੂੰ ਪਰਸਿਊ ਕਰਨ ਗਿਆ ਕਿ ਇੱਕ ਆਮ ਇਨਸਾਨ ਜਿਹੜਾ ਸਿਟੀਜ਼ਨ ਹੈ ਉਹ ਕੋਰਟ 'ਚ ਜਾ ਕੇ ਇਸ ਦੀ ਪੈਰਵਾਈ ਖੁਦ ਕਰ ਸਕਦਾ ਹੈ। ਬਟ ਆਮ ਤੌਰ ਤੇ ਉਹ ਐਡਵੋਕੇਟਸ ਦੀ ਸਹੂਲੀਅਤ ਜ਼ਰੂਰ ਲੈਂਦੇ ਹਨ, ਕਿਉਂਕਿ ਇਹਦੇ 'ਚ ਥੋੜਾ ਬਹੁਤ ਲੀਗਲ ਐਸਪੈਕਟ ਜੇ ਕੁਝ ਦੇਖਣਾ ਹੋਵੇ ਤੇ ਉਹਦੇ 'ਚ ਉਹਨਾਂ ਨੂੰ ਈਜ਼ੀ ਰਹਿੰਦਾ ਹੈ।
ਬਿਲਕੁਲ ਠੀਕ ਹੈ। ਇਹ ਤਾਂ ਹਾਲੇ ਤਾਈਂ ਅਸੀਂ ਸਿਲਸਿਲਾ ਚਲਾਇਆ ਤਾਂ ਗੱਲ ਕੀਤੀ ਹੈ ਕਿ ਕੰਜ਼ਿਊਮਰ ਕੋਰਟ ਦੇ ਵਿੱਚ ਜਿਹੜਾ ਦਾਅਵਾ ਲਾਉਣ ਤੇ ਜਾਂ ਕੰਪਲੇਂਟ ਲਾਉਣ ਤੇ ਇੱਕ ਵਾਰ ਜਦ ਅਸੀਂ ਕੰਜ਼ਿਊਮਰ ਕੋਰਟ ਦੇ ਵਿੱਚ ਜਾ ਕੇ ਜਿਹੜੀ ਹੈ ਜੀ ਇੱਕ ਕੰਪਲੇਂਟ ਫਾਈਲ ਕਰ ਦਿੱਤੀ, ਉਸ ਤੋਂ ਬਾਅਦ ਉਹ ਕੰਪਲੇਂਟ ਦਾ ਕੀ ਪ੍ਰੋਸੀਜਰ ਹੁੰਦਾ ਹੈ, ਦੂਜੀ ਪਾਰਟੀ ਨੂੰ ਜਿਹੜਾ ਹੈਗਾ ਨੋਟਿਸ ਕੀਤਾ ਜਾਂਦਾ, ਉਹਨਾਂ ਨੂੰ ਸੁਣਿਆ ਜਾਂਦਾ ਹੈ ਜਾਂ ਗਵਾਹੀ ਦਾ ਮੌਕਾ ਮਿਲਦਾ ਹੈ, ਇਹ ਸਾਰੀ ਗੱਲਬਾਤ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ ਜੀ।
ਇਹਦੇ 'ਚ ਕਮਲਜੀਤ ਜੀ, ਇਹਦੇ 'ਚ ਸਿੰਪਲ ਤਰੀਕਾ ਇਹ ਹੈ ਕਿ ਜਦੋਂ ਅਸੀਂ ਕੰਪਲੇਂਟ ਫਾਈਲ ਕਰਦੇ ਹਾਂ, ਉਹਦੇ 'ਚ ਅਕਸਰ ਇਸ ਜਿਹੜੇ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਹੈ ਇਹਦੇ ਅੰਦਰ ਇਹਨੂੰ ਬਹੁਤ ਹੀ ਫਾਸਟ ਟਰੈਕ ਤਰੀਕੇ ਨਾਲ ਚਲਾਉਣ ਵਾਸਤੇ ਪ੍ਰਾਵਧਾਨ ਬਣਾਏ ਗਏ ਹਨ। ਸਾਰਿਆਂ ਨੂੰ ਪਹਿਲਾਂ ਜਦੋਂ ਅਸੀਂ ਕੰਪਲੇਂਟ ਫਾਈਲ ਕਰਦੇ ਹਾਂ, ਕੰਪਲੇਂਟ ਅਸੀਂ ਕੋਰਟ 'ਚ ਦਾਇਰ ਕਰਦੇ ਹਾਂ ਤੇ ਕੰਜ਼ਿਊਮਰ ਕੋਰਟ ਜਿਹੜੀ ਹੈ ਉਹ ਸਾਰਿਆਂ ਨਾਲੋਂ ਪਹਿਲਾਂ ਜਿਹੜੀ ਕੰਪਲੇਨੈਂਟ ਹੈ ਉਸ ਦੀ ਪਰਸਨਲ ਸੁਣਵਾਈ ਕਰਦੀ ਹੈ ਕਿ ਉਹਨੂੰ ਕੀ ਪ੍ਰੋਬਲਮ ਹੈ, ਕੀ ਉਹਦੇ 'ਚ ਡਿਫੈਕਟ ਆਇਆ ਹੈ, ਸਰਵਿਸਿਜ਼ ਪ੍ਰੋਵਾਈਡ 'ਚ ਜਾਂ ਗੁੱਡਸ 'ਚ ਕੋਈ ਕੀ ਡਿਫੈਕਟ ਆਇਆ ਹੈ। ਜਦੋਂ ਕੋਰਟ ਉਸ ਚੀਜ਼ ਤੋਂ ਸੈਟੀਸਫਾਈ ਹੋ ਜਾਂਦੀ ਹੈ ਕਿ ਇਹ ਕੰਪਲੇਂਟ ਜੈਨੂਇਨ ਹੈ ਤੇ ਕਿਸੇ ਨੂੰ ਹਰਾਸ ਕਰਨ ਲਈ ਨਹੀਂ ਪਾਈ ਗਈ, ਤੇ ਫਿਰ ਕੋਰਟ ਦੂਸਰੀ ਪਾਰਟੀ ਨੂੰ ਨੋਟਿਸ ਇਸ਼ੂ ਕਰਦੀ ਹੈ।
ਬਿਲਕੁਲ ਠੀਕ ਹੈ।
ਉਸ ਨੋਟਿਸ ਤੇ ਇਸ਼ੂ ਕਰਨ ਤੋਂ ਬਾਅਦ ਫਿਰ ਦੂਸਰੀ ਧਿਰ ਪੇਸ਼ ਹੁੰਦੀ ਹੈ। ਦੂਸਰੀ ਧਿਰ ਪੇਸ਼ ਹੋਣ ਤੋਂ ਜਦੋਂ ਉਹਨੂੰ ਸੰਮਨ ਮਿਲਦੇ ਹਨ, ਉਸ ਤੋਂ 30 ਦਿਨਾਂ ਦੇ ਅੰਦਰ ਅੰਦਰ ਹੱਦ 15 ਦਿਨ ਹੋਰ ਐਕਸਟੈਂਡ ਕਰਕੇ ਟੋਟਲ 45 ਦਿਨਾਂ ਦੇ ਅੰਦਰ ਅੰਦਰ ਦੂਸਰੀ ਧਿਰ ਨੂੰ ਮੌਕਾ ਦਿੱਤਾ ਜਾਂਦਾ ਹੈ ਕਿ ਤੁਸੀਂ ਆਪਣਾ ਪੱਖ ਪੇਸ਼ ਕਰੋ। ਜੇ ਉਹ ਦੂਸਰੀ ਧਿਰ 45 ਦਿਨਾਂ ਦੇ ਅੰਦਰ ਅੰਦਰ ਆਪਣਾ ਪੱਖ ਪ੍ਰੋਪਰ ਤਰੀਕੇ ਨਾਲ ਨਹੀਂ ਪੇਸ਼ ਕਰਦੀ ਜਾਂ ਜਵਾਬ ਦੇਣ 'ਚ ਅਸਮਰਥ ਰਹਿੰਦੀ ਹੈ, ਤਾਂ ਉਸ ਕੇਸ ਵਿੱਚ ਕੋਰਟ ਐਕਸ ਪਾਰਟੀ ਕਰਕੇ ਫਿਰ ਔਨ the basis of ਜਿਹੜੇ ਕੰਪਲੇਨੈਂਟ ਦੀ ਐਵੀਡੈਂਸ ਹੈ ਤੇ ਔਨ ਮੈਰਿਟਸ ਉਹ ਫਿਰ ਕੰਪਲੇਂਟ ਡਿਸਾਈਡ ਕਰਦੀ ਹੈ।
ਠੀਕ ਹੈ ਜੀ। ਅਸੀਂ ਜਿੱਦਾਂ ਆਮ ਰੂਟੀਨ ਦੇ ਵਿੱਚ ਦੇਖਦੇ ਹਾਂ ਕਿ ਜਦ ਕੋਈ ਵੀ ਕਾਨੂੰਨ ਲਾਗੂ ਕੀਤਾ ਜਾਂਦਾ ਹੈ ਤਾਂ ਉਸ ਦੇ ਵਿੱਚ ਕੋਈ ਵੀ ਕੰਮ ਕਰਨ ਦੀ ਇੱਕ ਜਿਹੜੀ ਆ ਸਮਾਂ ਜਿਹੜਾ ਉਹਦਾ ਮਿੱਥਿਆ ਜਾਂਦਾ ਹੈ, ਜਿਸ ਨੂੰ ਆਪਾਂ ਲੀਗਲ ਭਾਸ਼ਾ ਦੇ ਵਿੱਚ ਕਹਿੰਦੇ ਲਿਮਿਟੇਸ਼ਨ।
ਜੀ ਜੀ।
ਇਹੀ ਤੁਹਾਡੇ ਤੋਂ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਕੋਈ ਵੀ ਜਿਹੜਾ ਵਿਅਕਤੀ ਹੈ, ਕੰਜ਼ਿਊਮਰ ਹੈ, ਖਪਤਕਾਰ ਹੈ, ਜਦ ਉਸ ਨੂੰ ਲੱਗਦਾ ਹੈ ਕਿ ਉਸ ਦੇ ਨਾਲ ਜਿਹੜੀ ਹੈ ਕਿ ਸਹੀ ਤਰੀਕੇ ਦੇ ਨਾਲ ਉਸ ਨੂੰ ਕੋਈ ਚੀਜ਼ ਨਹੀਂ ਮਿਲੀ ਜਾਂ ਸਹੀ ਤਰੀਕੇ ਨਾਲ ਸਰਵਿਸ ਨਹੀਂ ਮਿਲੀ, ਜਿਹਨੂੰ ਆਪਾਂ ਕਿਹਾ ਵਕੂਆ, ਵਕੂਆ ਘਟਣ ਤੋਂ ਕਿੰਨੇ ਦਿਨ ਦੇ ਅੰਦਰ ਅੰਦਰ ਜਿਹੜੀ ਇਹ ਕੰਪਲੇਂਟ ਪਾਉਣੀ ਹੁੰਦੀ ਹੈ ਜੀ?
ਕਮਲਜੀਤ ਜੀ, ਇਹ ਬਹੁਤ ਜ਼ਰੂਰੀ ਗੱਲ ਹੈ। ਇਸ ਚੀਜ਼ ਨੂੰ ਕਈ ਵਾਰ ਕੰਜ਼ਿਊਮਰ ਇਗਨੋਰ ਕਰ ਜਾਂਦਾ ਹੈ ਤੇ ਲੇਟ ਹੋ ਜਾਂਦਾ ਹੈ ਕੋਰਟ ਤੱਕ ਜਾਣ ਲਈ। ਜੋ ਐਕਟ ਵਿੱਚ ਲਿਖਿਆ ਹੈ ਕਿ ਜਦੋਂ ਵਕੂਆ ਹੁੰਦਾ ਹੈ ਉਸ ਤੋਂ ਤਕਰੀਬਨ 2 ਸਾਲ ਦੇ ਅੰਦਰ ਅੰਦਰ ਤੁਸੀਂ ਕੰਜ਼ਿਊਮਰ ਕੋਰਟ 'ਚ ਆ ਕੇ ਕੰਪਲੇਂਟ ਦਾਇਰ ਕਰਨੀ ਜ਼ਰੂਰੀ ਹੈ। ਜੇ ਇਸ ਤੋਂ ਲੇਟ ਹੋ ਜਾਂਦੇ ਹਾਂ ਤੇ ਉਸ ਵਿੱਚ ਤੁਸੀਂ ਕੋਰਟ ਦਾ ਜੇ ਦਰਵਾਜ਼ਾ ਖਟਖਟਾਓਗੇ ਤੇ ਤੁਹਾਨੂੰ ਉੱਥੋਂ ਰਿਲੀਫ ਨਹੀਂ ਮਿਲੇਗਾ। ਇਸ ਕਰਕੇ ਵਿਦਇਨ 2 ਇਅਰਸ ਤੁਹਾਨੂੰ ਕੋਰਟ 'ਚ ਕੰਪਲੇਂਟ ਫਾਈਲ ਕਰਨੀ ਜ਼ਰੂਰੀ ਹੈ।
ਠੀਕ ਹੈ ਜੀ। ਇੱਕ ਹੋਰ ਸਵਾਲ ਹੈ ਜੀ, ਉਹ ਹੈ ਕਿ ਜਿੱਦਾਂ ਅਸੀਂ ਕੋਈ ਚੀਜ਼ ਖਰੀਦੀ ਹੈ ਬਾਜ਼ਾਰ ਦੇ ਵਿੱਚ, ਉਹ ਚੀਜ਼ਾਂ ਦੋ ਤਰ੍ਹਾਂ ਦੀਆਂ ਹੁੰਦੀਆਂ, ਇੱਕ ਹੁੰਦੀਆਂ ਪੈਰੀਸ਼ੇਬਲ ਜਿਹੜੀਆਂ ਖਤਮ ਖਰਾਬ ਹੋ ਸਕਦੀਆਂ, ਜਿੱਦਾਂ ਖਾਣ ਪੀਣ ਦੀ ਕੋਈ ਚੀਜ਼ ਹੈ, ਜਾਂ ਫਿਰ ਕੋਈ ਜਿੱਦਾਂ ਹੈ ਕੋਈ ਅਸੀਂ ਗੱਡੀ ਖਰੀਦੀ ਹੈ ਜਾਂ ਕੋਈ ਅਸੀਂ ਕੋਈ ਹੋਰ ਵੀ ਕੁਝ ਖਰੀਦਿਆ ਹੈ, ਜਾਂ ਗੱਡੀ ਖਰੀਦੀ ਹੈ ਉਹ ਖਰਾਬ ਹੋ ਗਈ, ਗੱਡੀ ਸਾਡੀ ਖੜੀ ਰਹੂਗੀ 2 ਸਾਲ, ਫਿਰ ਵੀ ਉਹ 'ਚੋਂ ਪਤਾ ਲੱਗ ਜਾਊਗਾ ਇਹ ਖਰਾਬ ਹੋਈ ਹੈ। ਜਾਂ ਕੋਈ ਖਾਣ ਪੀਣ ਵਾਲੀ ਅਸੀਂ ਚੀਜ਼ ਲਈ ਹੈ ਜਿਹੜੀ ਪੈਰੀਸ਼ੇਬਲ ਆ, ਪਤਾ ਕਿ ਕੱਲ੍ਹ ਜਾਂ ਪਰਸੋਂ ਜਾਂ 2-3 ਦਿਨ ਤਾਈਂ ਇਹ ਬਿਲਕੁਲ ਹੀ ਖਰਾਬ ਹੋ ਜਾਣੀ।
ਜੀ ਜੀ।
ਇਹੋ ਜਿਹੇ ਹਾਲਾਤਾਂ ਦੇ ਵਿੱਚ ਜੇ ਕਿਸੇ ਖਪਤਕਾਰ ਨੇ ਆਪਣੀ ਸ਼ਿਕਾਇਤ ਕਰਨੀ ਹੋਵੇ ਤਾਂ ਉਹ ਜਿਹੜੀ ਖਾਣ ਪੀਣ ਵਾਲੀ ਚੀਜ਼ ਨੂੰ ਕਿੱਦਾਂ ਪ੍ਰੀਜ਼ਰਵ ਕਰਨਾ ਹੈ ਜਾਂ ਫਿਰ ਉਸ ਨੂੰ ਉਸ ਦੇ ਉੱਤੇ ਕੋਈ ਐਕਸਪਰਟ ਓਪੀਨੀਅਨ ਲੈਣੀ ਹੈ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਇਹਦੇ 'ਚ ਕਮਲਜੀਤ ਜੀ, ਅਕਸਰ ਕਈ ਵਾਰ ਹੁੰਦਾ ਹੈ ਕਿ ਆਪਾਂ ਖਾਣ ਪੀਣ ਵਾਲੀ ਜਦੋਂ ਚੀਜ਼ ਲੈਂਦੇ ਹਾਂ ਉਹ ਖਰਾਬ ਪਾਈ ਜਾਂਦੀ ਹੈ। ਇਸ ਤੇ ਸਾਰਿਆਂ ਨੂੰ ਪਹਿਲਾਂ ਤੇ ਜਦੋਂ ਤੁਸੀਂ ਪ੍ਰੋਡਕਟ ਖੋਲ੍ਹਦੇ ਹੋ ਤਾਂ ਇਮੀਡੀਏਟਲੀ ਉਹਦੀਆਂ ਫੋਟੋਗ੍ਰਾਫਸ ਤੇ ਵੀਡੀਓ ਜ਼ਰੂਰ ਬਣਾ ਲਓ, ਕਿਉਂਕਿ ਉਹ ਪੈਰੀਸ਼ੇਬਲ ਗੁੱਡਸ ਹੈ ਤੇ ਕੇਸ ਚੱਲਣ ਨੂੰ ਥੋੜਾ ਟਾਈਮ ਲੱਗਦਾ ਹੈ ਤੇ ਉਹਨੂੰ ਆਪਾਂ ਲੰਬੇ ਸਮੇਂ ਤੱਕ ਉਸ ਪ੍ਰੋਡਕਟ ਨੂੰ ਆਪਾਂ ਸੰਭਾਲ ਕੇ ਨਹੀਂ ਰੱਖ ਸਕਦੇ। ਇਸ ਕਰਕੇ ਇਹਦਾ ਜਿਹੜਾ ਹੈ ਆਸਪੈਕਟ ਜਿਹੜਾ ਇਹਨੂੰ ਪ੍ਰੀਜ਼ਰਵ ਕਰਨ ਦਾ ਹੈ, ਪ੍ਰੀਜ਼ਰਵ ਕਰਨਾ ਪੋਸੀਬਲ ਨਹੀਂ ਕਿਉਂਕਿ ਆਲਰੇਡੀ ਉਹ ਪੈਰੀਸ਼ੇਬਲ ਗੁੱਡਸ ਹੈ। ਇਹਦਾ ਵੀਡੀਓ ਰਿਕਾਰਡਿੰਗ ਤੇ ਪਲੱਸ ਇਹਦੀਆਂ ਫੋਟੋਗ੍ਰਾਫਸ ਲੈਣੀਆਂ ਬਹੁਤ ਜ਼ਰੂਰੀ ਹਨ। ਬਾਕੀ ਜਦੋਂ ਅਸੀਂ ਕੰਜ਼ਿਊਮਰ ਕੋਰਟ 'ਚ ਜਾਂਦੇ ਹਾਂ ਤੇ ਉਹ ਜਿਹੜਾ ਐਵੀਡੈਂਸ ਜਿਹੜਾ ਉਹਦੇ 'ਚ ਕੋਰਟ 'ਚ ਆਪਾਂ ਪ੍ਰੋਡਿਊਸ ਕਰਦੇ ਹਾਂ ਉਹਨੂੰ ਬਹੁਤ ਹੀ ਸਿੰਪਲੀਫਾਈ ਤਰੀਕੇ ਨਾਲ ਰੱਖਿਆ ਹੈ ਕਿ ਬਹੁਤੀ ਟੈਕਨੀਕੈਲਿਟੀ 'ਚ ਕੋਰਟ ਉਸ ਕੇਸ ਵਿੱਚ ਨਹੀਂ ਜਾਂਦੀ।
ਠੀਕ ਹੈ ਜੀ। ਦੇਖੋ, ਜਿੱਥੇ ਤਾਈਂ ਮੇਰੀ ਜਾਣਕਾਰੀ ਹੈ, ਜਿਹੜਾ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਹੈ ਉਹਦੇ ਵਿੱਚ ਖਾਸ ਤੌਰ ਤੇ ਇਹ ਗੱਲ ਨਹੀਂ ਹੈ, ਪਰ ਜਿਹੜਾ ਸਾਡੇ ਕਾਨੂੰਨ ਦੇ ਵਿੱਚ ਜਿਹੜਾ ਇੱਕ ਐਕਸਪਰਟ ਓਪੀਨੀਅਨ ਹੁੰਦਾ ਹੈ, ਇੱਕ ਮਾਹਰ ਦਾ ਕੀ ਵਿਚਾਰ ਹੈ ਕਿਸੇ ਗੱਲ ਬਾਰੇ, ਉਸ ਦੇ ਉੱਤੇ ਬਹੁਤ ਤਵੱਜੋ ਦਿੱਤੀ ਜਾਂਦੀ ਹੈ।
ਬਿਲਕੁਲ।
ਕਈ ਵਾਰ ਅਸੀਂ ਮਾਰਕੀਟ ਦੇ ਵਿੱਚੋਂ ਇਹੋ ਜਿਹੀਆਂ ਚੀਜ਼ਾਂ ਖਰੀਦਦੇ ਹਾਂ ਜਿਹੜੀਆਂ ਬਹੁਤ ਟੈਕਨੀਕਲ ਹੁੰਦੀਆਂ, ਜਿਹੜੀਆਂ ਆਮ ਬੰਦੇ ਦੀਆਂ ਜਾਂ ਅਸੀਂ ਕਹੀਏ ਮਾਨਯੋਗ ਅਦਾਲਤ ਦੇ ਵਿੱਚ ਜਿਹੜੇ ਜੱਜ ਸਾਹਿਬ ਬੈਠੇ ਉਹਨਾਂ ਦੀ ਸਮਝ ਦੇ ਹਿਸਾਬ ਨਾਲ ਨਹੀਂ ਹੁੰਦੀਆਂ ਉਹ।
ਜੀ ਬਿਲਕੁਲ।
ਜਿੱਦਾਂ ਕਿ ਕੋਈ ਕੰਪਿਊਟਰ ਲੈ ਲਿਆ ਅਸੀਂ ਜਾਂ ਕੋਈ ਮਸ਼ੀਨ ਇੱਦਾਂ ਦੀ ਲੈ ਲਈ ਜਿਹੜੀ ਬਹੁਤ ਟੈਕਨੀਕਲ ਆ, ਉਹ ਜੇ ਖਰਾਬ ਹੋ ਜਾਂਦੀ ਹੈ, ਸਾਨੂੰ ਲੱਗਦਾ ਖਰਾਬ ਹੋ ਗਈ ਹੈ, ਤਾਂ ਉਸ ਦੇ ਵਿੱਚ ਜੇ ਤੀਜੀ ਇੱਕ ਧਿਰ ਜਿਹੜੀ ਕੋਈ ਇੰਡੀਪੈਂਡੈਂਟ ਐਕਸਪਰਟ ਹੈ ਉਸ ਦਾ ਓਪੀਨੀਅਨ ਲੈਣਾ ਕਿੰਨਾ ਕੁ ਸਾਡੇ ਕੇਸ ਦੇ ਲਈ ਜਿਹੜਾ ਹੈ ਜੀ ਲਾਭਦਾਇਕ ਹੈ ਜੀ?
ਜੀ ਜੀ ਜੀ। ਦੇਖੋ ਕਮਲਜੀਤ ਜੀ, ਇਹਦੇ 'ਚ ਇੱਕ ਐਕਸਪਰਟ ਓਪੀਨੀਅਨ ਦੀ ਬਹੁਤ ਵੱਡੀ ਜ਼ਰੂਰਤ ਰਹਿੰਦੀ ਹੈ।
ਹਾਂਜੀ
ਕਈ ਵਾਰ ਤੁਸੀਂ ਜਿੱਦਾਂ ਦੱਸਿਆ ਕਿ ਕੰਪਿਊਟਰ ਜਾਂ ਕੋਈ ਵੀ ਟੈਕਨੀਕਲ ਪ੍ਰੋਬਲਮ ਆਉਂਦੀ ਹੈ, ਉਸ ਵਿੱਚ ਨਾ ਤੇ ਹਰ ਕੋਈ ਮਾਹਿਰ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ
ਉਹਦੇ 'ਚ ਵੀ ਜੋ ਬੰਦਾ ਉਸ ਪਰਟੀਕੂਲਰ ਚੀਜ਼ 'ਚ ਮਾਹਿਰ ਹੁੰਦਾ ਹੈ, ਉਹਦੀ ਓਪੀਨੀਅਨ ਲੈਣੀ ਬਹੁਤ ਜ਼ਰੂਰੀ ਹੁੰਦੀ ਹੈ।
ਹਾਂਜੀ,
ਉਹ ਓਪੀਨੀਅਨ ਲੈ ਕੇ ਅਸੀਂ ਕੋਰਟ ਨੂੰ ਅਸਿਸਟ ਕਰਦੇ ਹਾਂ ਕਿ ਇਹ ਪਰਟੀਕੂਲਰ ਪ੍ਰੋਡਕਟ 'ਚ ਇਹ ਫਾਲਟ ਹੈ ਅਤੇ ਅਸੀਂ ਆਪਣੇ ਐਕਸਪਰਟ ਦੀ ਓਪੀਨੀਅਨ ਲੈ ਕੇ ਅੱਗੇ ਰੱਖਦੇ ਹਾਂ।
ਠੀਕ ਹੈ, ਹਾਂਜੀ,
ਉਸ ਤੋਂ ਇਲਾਵਾ ਜਿਹੜੀ ਦੂਸਰੀ ਧਿਰ ਹੁੰਦੀ ਹੈ, ਫਿਰ ਉਹ ਆਪਣੇ ਕੰਪਨੀ ਦੇ ਅੱਗੇ ਰਿਪਰੈਜ਼ੈਂਟੇਟਿਵ ਲੈ ਕੇ ਆਉਂਦੇ ਹਨ ਅਤੇ ਉਹ ਐਕਸਪਲੇਨ ਕਰਦੇ ਹਨ।
ਠੀਕ ਹੈ ਜੀ, ਹਾਂਜੀ
ਫਿਰ ਉਹ ਦੋਨਾਂ ਚੀਜ਼ਾਂ ਨੂੰ ਕੰਪੇਅਰ ਕਰਕੇ ਕੋਰਟ ਉਹਦੇ ਬੇਸ 'ਤੇ ਆਪਣੀ ਆਬਜ਼ਰਵੇਸ਼ਨ 'ਤੇ ਡਿਸੀਜਨ ਦਿੰਦੀ ਹੈ।
ਹਾਂਜੀ, ਬਿਲਕੁਲ ਠੀਕ ਹੈ ਜੀ। ਜਿੱਦਾਂ ਅਸੀਂ ਦੇਖਦੇ ਹਾਂ ਕਿ ਸਮੇਂ-ਸਮੇਂ ਅਨੁਸਾਰ ਜਿੱਦਾਂ ਜਿੱਦਾਂ ਸਮਾਜ ਸਾਡਾ ਜਿਹੜਾ ਇਹ ਡਿਵੈਲਪ ਹੁੰਦਾ ਜਾਂਦਾ ਹੈ, ਉਸ ਦੀ ਲੋੜਾਂ ਮੁਤਾਬਕ ਜਿਹੜਾ ਹੈ ਕਾਨੂੰਨ ਵੀ ਬਣਾਏ ਜਾਂਦੇ।
ਜੀ
ਇਸੇ ਇਹ ਲੋੜ ਨੂੰ ਸਮਝਦੇ ਹੋਏ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਜਿਹੜਾ ਹੈ ਬਣਾਇਆ ਗਿਆ।
ਜੀ ਜੀ
ਹੁਣ ਅੱਜ ਦੇ ਦੌਰ ਦੇ ਵਿੱਚ ਜਿਹੜੀਆਂ ਮਾਨਯੋਗ ਅਦਾਲਤਾਂ ਹਨ, ਉਹਨਾਂ ਦੇ ਵਿੱਚ ਬਹੁਤ ਸਾਰੇ ਕੇਸਿਸ ਹਨ, ਪੈਂਡੈਂਸੀ ਬਹੁਤ ਹੈ, ਤਾਂ ਬਹੁਤ ਸਾਰਾ ਇਹ ਤਵੱਜੋ ਦਿੱਤੀ ਜਾਂਦੀ ਹੈ ਕਿ ਕੋਸ਼ਿਸ਼ ਕੀਤੀ ਜਾਵੇ ਕਿ ਜਿਹੜਾ ਕੇਸ ਹੈ ਜਾਂ ਕੋਈ ਵੀ ਮੁਕੱਦਮਾ ਹੈ ਦੋਹਾਂ ਧਿਰਾਂ ਦੇ ਵਿੱਚ, ਉਹ ਗੱਲਬਾਤ ਦੇ ਰਾਹੀਂ ਜਿਹੜਾ ਉਹ ਹੱਲ ਕਰ ਲਿੱਤਾ ਜਾਵੇ ਜੇ ਹੋ ਸਕਦਾ ਹੈ।
ਜੀ ਜੀ ਬਿਲਕੁਲ ਬਿਲਕੁਲ।
ਕਿ ਕੋਈ ਇਹੋ ਜਿਹੀ ਪ੍ਰੋਵੀਜ਼ਨ ਸਾਡੇ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਥੱਲੇ ਵੀ ਹੈ ਕਿ ਜਿਹੜਾ ਅਦਾਲਤ 'ਚ ਗਏ ਜਾਏ ਬਿਨਾਂ ਜਾਂ ਅਦਾਲਤ ਵਿੱਚ ਚੱਲ ਗਏ, ਉੱਥੇ ਵੀ ਜਿੱਦਾਂ ਆਪਾਂ ਕਹੇ ਕਿ ਬਹਿ ਕੇ ਰਾਜੀਨਾਮਾ ਹੋ ਜਾਂਦਾ, ਉੱਦਾਂ ਦੀ ਕੋਈ ਸਾਡੇ ਕੋਲ ਹੈ ਜੀ?
ਕਮਲਜੀਤ ਜੀ, ਇਹ ਜਿਹੜਾ ਐਕਟ ਹੈ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ 1986, ਇਸ ਨੂੰ ਅਮੈਂਡ ਕੀਤਾ ਗਿਆ ਸੀ 2019 ਵਿੱਚ ਅਤੇ ਇਹਦੇ ਵਿੱਚ ਮੀਡੀਏਸ਼ਨ ਦੀ ਪ੍ਰੋਵੀਜ਼ਨ ਵੀ ਇੱਕ ਐਡ ਕੀਤੀ ਗਈ ਹੈ।
ਹਾਂਜੀ ਹਾਂਜੀ ਹਾਂਜੀ
ਮੀਡੀਏਸ਼ਨ ਦੀ ਪ੍ਰੋਵੀਜ਼ਨ ਵਿੱਚ ਜਿਹੜਾ ਹੈ ਕਿ ਕੋਰਟ ਕਿਸੇ ਵੀ ਸਟੇਜ 'ਤੇ ਜਦੋਂ ਪਾਰਟੀ, ਕੰਪਲੇਨੈਂਟ ਪਾਰਟੀ ਕੋਰਟ 'ਚ ਆਉਂਦੀ ਹੈ ਅਤੇ ਉਹਨੂੰ ਮੀਡੀਏਸ਼ਨ ਵਾਸਤੇ ਰੈਫਰ ਕਰ ਸਕਦੀ ਹੈ।
ਹਾਂਜੀ
ਫਿਰ ਜਿਸ ਨੂੰ ਮੀਡੀਏਸ਼ਨ ਵਾਸਤੇ ਰੈਫਰ ਕੀਤਾ ਜਾਂਦਾ ਹੈ, ਉਹ ਦੋਨੋਂ ਧਿਰਾਂ ਨੂੰ ਬਿਠਾ ਕੇ ਉਹ ਉਸ ਮਸਲੇ ਦਾ ਹੱਲ ਕਰਨ ਦੀ ਕੋਸ਼ਿਸ਼ ਕਰਦੀ ਹੈ।
ਹਾਂਜੀ ਹਾਂਜੀ
ਜੇ ਉਹ ਮਸਲਾ ਹੱਲ ਹੋ ਜਾਂਦਾ ਹੈ ਜਾਂ ਨਾ ਹੱਲ ਹੋਵੇ, ਫਿਰ ਜਿਹਦੇ ਮੀਡੀਏਟਰ ਹੈ ਉਹ ਰਿਪੋਰਟ ਤਿਆਰ ਕਰਕੇ ਕੋਰਟ ਵਿੱਚ ਪੇਸ਼ ਕਰਦਾ ਹੈ ਅਤੇ ਫਰਦਰ ਅੱਗੇ ਕੇਸ ਅਕੋਰਡਿੰਗਲੀ ਚੱਲਦਾ ਹੈ।
ਹਾਂਜੀ, ਠੀਕ ਹੈ ਜੀ। ਇੱਕ ਹੋਰ ਅਹਿਮ ਸਵਾਲ ਜਿਹੜਾ ਹੈ ਕਿ ਸਾਡੇ ਦਰਸ਼ਕਾਂ ਦੇ ਮਨ ਵਿੱਚ ਹੋਊਗਾ, ਜਿਹਦਾ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਜਿੱਦਾਂ ਤੁਸੀਂ ਕਿਹਾ ਮੀਡੀਏਸ਼ਨ 'ਚ ਚੱਲ ਜਾਂਦੇ ਹੋ, ਮੀਡੀਏਸ਼ਨ ਦੇ ਵਿੱਚ ਜਿਹੜਾ ਦੋਹਾਂ ਧਿਰਾਂ ਦੇ ਵਿੱਚ ਜਿਹੜਾ ਰਾਜ਼ੀਨਾਮਾ ਹੋ ਗਿਆ, ਫੈਸਲਾ ਹੋ ਗਿਆ, ਉਹ ਜਿਹੜਾ ਰਾਜ਼ੀਨਾਮਾ ਹੋਇਆ ਜਾਂ ਫੈਸਲਾ ਹੋਇਆ ਉਹ ਕਿੰਨਾ ਕੁ ਕਾਨੂੰਨ ਮੁਤਾਬਕ ਜਿਹੜਾ ਉਹ ਵੈਲਿਊ ਰੱਖਦਾ ਜੀ?
ਜੀ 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 ਜੀ। ਕਮਲਜੀਤ ਜੀ, ਉਹਦੀ ਕਾਨੂੰਨ ਮੁਤਾਬਕ ਪੂਰੀ ਵੈਲਿਊ ਹੈ। ਜਦੋਂ ਰਾਜ਼ੀਨਾਮਾ ਹੁੰਦਾ ਹੈ, ਉਹ ਲਿਖਤੀ ਰਾਜ਼ੀਨਾਮਾ ਹੁੰਦਾ ਹੈ।
ਠੀਕ ਹੈ ਜੀ,
ਉਸ 'ਤੇ ਦੋਨੋਂ ਧਿਰਾਂ ਦੀਆਂ conditions on record in written ਆਉਂਦੀਆਂ ਹਨ ਅਤੇ ਦੋਨੋਂ ਧਿਰਾਂ ਦੇ ਸਿਗਨੇਚਰ ਹੁੰਦੇ ਹਨ।
ਠੀਕ ਹੈ ਜੀ, ਠੀਕ ਹੈ ਜੀ,
ਉਸ 'ਤੇ ਬੇਸ 'ਤੇ ਹੀ ਕੋਰਟ ਆਰਡਰ ਪਾਸ ਕਰਦੀ ਹੈ।
ਹਾਂਜੀ,
ਉਸ ਦੀ ਪੂਰੀ ਵੈਲਿਡਿਟੀ ਹੈ।
ਬਿਲਕੁਲ ਠੀਕ ਹੈ ਜੀ। ਇਹ ਤਾਂ ਗੱਲ ਸੀਗੀ ਕਿ ਰਾਜ਼ੀਨਾਮੇ ਨਾਲ ਜਿਹੜਾ ਫੈਸਲਾ ਕਰਾਉਣਾ।
ਜੀ
ਕਈ ਵਾਰ ਹਾਲਾਤ ਇਹੋ ਜਿਹੇ ਬਣ ਜਾਂਦੇ ਹਨ ਕਿ ਰਾਜ਼ੀਨਾਮਾ ਨਹੀਂ ਹੁੰਦਾ ਤਾਂ ਦੋਹਾਂ ਧਿਰਾਂ ਨਾਲ ਜਿਹੜਾ ਸੁਣਵਾਈ ਹੁੰਦੀ ਹੈ, ਤਾਂ ਮਾਨਯੋਗ ਅਦਾਲਤ ਜਿਹੜੀ ਹੈ ਦੋਹਾਂ ਧਿਰਾਂ ਨੂੰ ਸੁਣ ਕੇ ਆਪਣਾ ਜਿਹੜਾ ਉਹ ਫੈਸਲਾ ਸੁਣਾਉਂਦੇ ਹਨ।
ਜੀ।
ਜਿਹੜਾ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਹੈ, ਇਸ ਦੇ ਥੱਲੇ ਜਾਂ ਮਾਨਯੋਗ ਟ੍ਰਿਬਿਊਨਲ ਨੇ ਜਾਂ ਅਦਾਲਤ ਨੇ ਆਪਣਾ ਫੈਸਲਾ ਸੁਣਾਉਣਾ ਹੈ, ਉਹ ਕਿਸ ਰੂਪ ਦੇ ਵਿੱਚ ਸੁਣਾਉਂਦੇ ਹੈ? ਕਿ ਉਸ ਦੇ ਵਿੱਚ ਕੋਈ ਪੈਨਲਟੀ ਲੱਗਦੀ ਹੈ ਜਾਂ ਜਿਹੜਾ ਖਪਤਕਾਰ ਹੈ ਉਸ ਨੂੰ ਮੁਆਵਜ਼ਾ ਦਿੱਤਾ ਜਾਂਦਾ ਹੈ? ਇਹ ਸਾਰੀਆਂ ਗੱਲਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰੋ।
ਕਮਲਜੀਤ ਜੀ, ਜਦੋਂ ਆਪਾਂ ਕੰਜ਼ਿਊਮਰ 'ਚ ਅਸੀਂ ਕੰਪਲੇਂਟ ਫਾਈਲ ਕਰਦੇ ਹਾਂ ਫੋਰਮ ਵਿੱਚ, ਉਸ ਵਿੱਚ ਅਸੀਂ ਜਦੋਂ ਰਿਲੀਫ ਮੰਗਦੇ ਹਾਂ, ਪਹਿਲੀ ਤੇ ਅਸੀਂ ਰਿਲੀਫ ਇਹ ਮੰਗਾਂਗੇ ਕਿ ਸਾਨੂੰ ਕੀ ਕੰਪਲੇਂਟ ਹੈ, ਉਸ ਦੀ ਸਾਨੂੰ ਕੀ ਉਹਦੇ 'ਚ ਕੰਪਨਸੇਸ਼ਨ ਮਿਲਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜੋ ਸਾਡੇ ਲੀਗਲ ਐਕਸਪੈਂਸਸ ਹੁੰਦੇ ਹਨ, ਉਹ ਵੀ ਇਹਦੇ ਵਿੱਚ ਕੋਰਟ ਕੰਸੀਡਰ ਕਰਦੀ ਹੈ ਤੇ ਉਹ ਵੀ ਉਹਨੂੰ ਮੁਆਵਜ਼ਾ ਲੀਗਲ ਐਕਸਪੈਂਸਸ ਦਾ ਵੀ ਨਾਲ ਮਿਲਦਾ ਹੈ, ਅਪਾਰਟ ਫਰੋਮ ਜੋ ਉਹਨੂੰ ਕੰਪਨਸੇਸ਼ਨ ਮਿਲਣੀ ਚਾਹੀਦੀ ਹੈ, ਤੇ ਜੋ ਉਸ ਦਾ ਪ੍ਰੋਡਕਟ ਦਾ ਲਾਸ ਹੋਇਆ ਉਹ ਵੀ ਉਸ ਨੂੰ ਦਿੱਤਾ ਜਾਂਦਾ ਹੈ।
ਠੀਕ ਹੈ ਜੀ। ਇਹ ਤਾਂ ਗੱਲ ਸੀਗੀ ਕਿ ਜਿਹੜਾ ਰਿਲੀਫ ਹੈ ਉਹ ਕਿਸ ਤਰੀਕੇ ਨਾਲ ਦਿੱਤਾ ਜਾਂਦਾ ਹੈ। ਤਾਂ ਆਮ ਤੌਰ ਤੇ ਵੀ ਅਸੀਂ ਦੇਖਦੇ ਹਾਂ ਕਈ ਵਾਰ ਜਦ ਸਾਡਾ ਕਾਨੂੰਨ ਦੇ ਵਿੱਚ ਕੋਰਟ ਦਾ ਜਿਹੜਾ ਫੈਸਲਾ ਆਉਂਦਾ ਹੈ, ਸਾਡੀ ਜਿਹੜੀ ਕਈ ਵਾਰ ਸਹਿਮਤੀ ਜੋ ਉਸ ਫੈਸਲੇ ਨਾਲ ਨਹੀਂ ਹੁੰਦੀ। ਇਹੀ ਕਾਰਨ ਹੈ ਕਿ ਸਾਡਾ ਜਿਹੜਾ ਕੋਈ ਵੀ ਕਾਨੂੰਨ ਹੈ ਉਸ ਦੇ ਵਿੱਚ ਜਿਹੜਾ ਇੱਕ ਅਪੀਲ ਦਾ ਜਿਹੜਾ ਹੈ ਪ੍ਰਾਵਧਾਨ ਦਿੱਤਾ ਗਿਆ ਹੈ। ਤਾਂ ਇਹ ਜਿਹੜਾ ਪ੍ਰਵਿਧਾਨ ਅਪੀਲ ਦਾ ਦਿੱਤਾ ਗਿਆ ਹੈ, ਕੀ ਇਹ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਵਿੱਚ ਵੀ ਹੈ ਜੀ?
ਜੀ ਬਿਲਕੁਲ ਜੀ। ਇਹਦੇ ਵਿੱਚ ਜਿਹੜੀ ਅਸੀਂ ਡਿਸਟ੍ਰਿਕਟ ਕੰਜ਼ਿਊਮਰ ਫੋਰਮ 'ਚ ਜਾਂਦੇ ਹਾਂ, ਉਹਦੀ ਜਿਹੜੀ ਅਪੀਲ ਦਾ ਹੈ ਉਹ ਸਟੇਟ ਕਮਿਸ਼ਨ 'ਚ ਜਾਂਦੀ ਹੈ ਇਨ ਕੇਸ ਜੇ ਕੋਈ ਪਾਰਟੀ ਨਹੀਂ ਸੈਟੀਸਫਾਈ ਹੁੰਦੀ। ਜੇ ਸਟੇਟ ਕਮਿਸ਼ਨ ਤੋਂ ਪਾਰਟੀ ਨਹੀਂ ਸੈਟੀਸਫਾਈ ਹੁੰਦੀ ਤੇ ਉਹਦੀ ਅਪੀਲ ਨੈਸ਼ਨਲ ਕਮਿਸ਼ਨ 'ਚ ਜਾਂਦੀ ਹੈ। ਜੇ ਨੈਸ਼ਨਲ ਕਮਿਸ਼ਨ 'ਚ ਨਹੀਂ ਸੈਟੀਸਫਾਈ ਹੁੰਦੀ ਤੇ ਫਿਰ ਉਹ ਫਰਦਰ ਅੱਗੇ ਸੁਪਰੀਮ ਕੋਰਟ 'ਚ ਜਾਂਦੀ ਹੈ।
ਬਿਲਕੁਲ ਠੀਕ ਹੈ ਜੀ। ਇਹ ਤਾਂ ਗੱਲ ਸੀਗੀ ਅਪੀਲ ਦੀ। ਤਾਂ ਅਪੀਲ ਕਰਨ ਦੀ ਵੀ ਕੋਈ ਲਿਮਿਟੇਸ਼ਨ ਹੁੰਦੀ ਹੈ?
ਹਾਂਜੀ, ਅਪੀਲ ਦੀ ਅਲੱਗ-ਅਲੱਗ ਲਿਮਿਟੇਸ਼ਨ ਹੈ। ਜਿਸ ਤਰ੍ਹਾਂ ਡਿਸਟ੍ਰਿਕਟ ਕੰਜ਼ਿਊਮਰ ਫੋਰਮ ਦੇ ਆਰਡਰ ਦੇ ਅਗੇਂਸਟ ਅਗਰ ਅਸੀਂ ਸਟੇਟ ਕਮਿਸ਼ਨ 'ਚ ਜਾਣਾ ਹੈ ਤਾਂ ਉਹਦੀ 45 ਦਿਨ ਦੀ ਲਿਮਿਟੇਸ਼ਨ ਹੈ। ਸਟੇਟ ਕਮਿਸ਼ਨ ਤੋਂ ਜੇ ਅਸੀਂ ਨੈਸ਼ਨਲ ਕਮਿਸ਼ਨ 'ਚ ਜਾਣਾ ਉਸ ਦੀ 30 ਦਿਨ ਦੀ ਹੈ, ਤੇ ਨੈਸ਼ਨਲ ਕਮਿਸ਼ਨ ਤੋਂ ਅੱਗੇ ਸੁਪਰੀਮ ਕੋਰਟ ਜਾਣਾ ਉਸ ਦੀ 30 ਦਿਨ ਦੀ ਹੈ।
ਠੀਕ ਹੈ ਜੀ। ਇਹ ਜਿੱਦਾਂ ਅਸੀਂ ਪ੍ਰੋਗਰਾਮ ਦੇ ਸ਼ੁਰੂ ਵਿੱਚ ਹੀ ਗੱਲ ਕੀਤੀ ਸੀ ਕਿ ਜਦ ਸ਼ੁਰੂਆਤ ਕੀਤੀ ਸੀ ਕਿ ਤੁਸੀਂ ਦੱਸਿਆ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਹੈ ਜਿਹੜਾ ਸਮੇਂ-ਸਮੇਂ ਅਨੁਸਾਰ ਇਸ ਦੇ ਵਿੱਚ ਜਿਹੜੀਆਂ ਅਮੈਂਡਮੈਂਟਾਂ ਆਉਂਦੀਆਂ ਰਹੀਆਂ। ਅਸੀਂ ਥੋੜ੍ਹਾ ਜਿਹਾ ਇਸ ਆਸਪੈਕਟ ਨੂੰ ਛੇੜਿਆ ਹੋਇਆ ਸੀਗਾ ਜੀ, ਈ-ਕਮਰਸ।
ਜੀ ਜੀ ਬਿਲਕੁਲ।
ਇਹ ਜਿਹੜਾ ਈ-ਕਮਰਸ ਹੈ ਕਿ ਅੱਜ ਦੀ ਡੇਟ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜਾ ਖਾਸ ਤੌਰ ਤੇ ਘਰ ਵਿੱਚ ਅਸੀਂ ਬੈਠੇ ਜਿਹੜੀ ਸਭ ਤੋਂ ਜ਼ਿਆਦਾ ਜਿਹੜੀ ਖਰੀਦ ਫਰੋਖਤ ਹੈ ਉਹ ਈ-ਕਮਰਸ ਦੇ ਹਿਸਾਬ ਨਾਲ ਹੀ ਕਰਦੇ ਹਾਂ। ਤਾਂ ਸਾਡਾ ਇਹ ਜਿਹੜਾ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਹੈ, ਇਸ ਨੂੰ ਈ-ਕਮਰਸ ਦੇ ਹਿਸਾਬ ਨਾਲ ਕੀ ਕੀ ਇਹਦੇ ਵਿੱਚ ਅਮੈਂਡਮੈਂਟਾਂ ਕੀਤੀਆਂ ਗਈਆਂ ਹਨ ਜਾਂ ਕਿਸ ਹਿਸਾਬ ਨਾਲ ਇਸ ਦਾ ਈ-ਕਮਰਸ ਦਾ ਇਸ ਦੇ ਵਿੱਚ ਖਿਆਲ ਰੱਖਿਆ ਗਿਆ, ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਹੋਰ ਦੱਸੋ ਜੀ।
ਕਮਲਜੀਤ ਜੀ, ਇਹਦੇ ਚ ਕੰਜ਼ਿਊਮਰ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਸੀ, 2019 ਵਿੱਚ ਅਮੈਂਡਮੈਂਟ ਇਸੇ ਕਰਕੇ ਲੈ ਕੇ ਆਏ ਹਾਂ ਕਿਉਂਕਿ ਈ-ਕਮਰਸ ਦੇ ਆਉਣ ਨਾਲ ਇੰਟਰਨੈਸ਼ਨਲ ਸਪਲਾਈ ਚੇਨ ਖੁੱਲ ਗਈ ਹੈ। ਤੁਸੀਂ ਘਰ ਬੈਠੇ ਫੋਰਨ ਤੋਂ ਵੀ ਚੀਜ਼ ਮੰਗਾ ਸਕਦੇ ਹੋ ਜੋ ਫੋਰਨ 'ਚ ਅਵੇਲੇਬਲ ਹੈ, ਬਸ਼ਰਤੇ ਕਿ ਉਹ ਉਸ ਪਲੇਟਫਾਰਮ ਤੇ ਅਵੇਲੇਬਲ ਹੋਵੇ। ਬਟ ਕਈ ਵਾਰ ਕੀ ਹੁੰਦਾ ਹੈ ਕਿ ਤੁਸੀਂ ਉਹ ਪ੍ਰੋਡਕਟ ਮੰਗਾਉਂਦੇ ਹੋ, ਤੁਹਾਡੇ ਮਾਪਦੰਡ ਦੇ ਅਕੋਰਡਿੰਗਲੀ ਨਹੀਂ ਨਿਕਲਦੀ, ਤਾਂ ਤੁਸੀਂ ਉਸ ਪ੍ਰੋਡਕਟ ਦੇ ਰਿਟਰਨ ਵੀ ਪਾਉਂਦੇ ਹਾਂ, ਜਾਂ ਤੇ ਉਹਦੇ ਰਿਟਰਨ 'ਚ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਉਹਦੇ ਰਿਫੰਡ 'ਚ ਕੋਈ ਪ੍ਰੋਬਲਮ ਆਉਂਦੀ ਹੈ। ਇਹਨਾਂ ਕੇਸਾਂ ਵਿੱਚ ਜਿਹੜਾ ਹੈ ਤੁਸੀਂ ਕੰਜ਼ਿਊਮਰ ਕੋਰਟ ਦਾ ਦਰਵਾਜ਼ਾ ਖਟਖਟਾ ਸਕਦੇ ਹਾਂ ਜੇ ਤੁਹਾਨੂੰ ਕੋਈ ਇਹਦੇ 'ਚ ਦਿੱਕਤ ਆਉਂਦੀ ਹੈ।
ਬਿਲਕੁਲ ਠੀਕ ਹੈ ਜੀ। ਇਸ ਤੋਂ ਗੱਲ ਆਪਾਂ ਹੋਰ ਕਰਾਂਗੇ। ਥੋੜ੍ਹੀ ਜਿਹੀ ਅਸੀਂ ਗੱਲ ਕੀਤੀ ਸੀ ਕਿ ਸਰਵਿਸਿਜ਼ ਦੀ, ਉਹਦੇ ਵਿੱਚ ਤੁਸੀਂ ਬੜੇ ਬਰੀਫ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਦੱਸਿਆ ਕਿ ਜਿੱਦਾਂ ਕੋਈ ਡਾਕਟਰ ਸਾਹਿਬ ਕੋਲ ਅਸੀਂ ਗਏ ਹਾਂ, ਉਹਨਾਂ ਤੋਂ ਸਰਵਿਸ ਲਈ ਹੈ, ਜਾਂ ਕੋਈ ਇੰਸ਼ੋਰੈਂਸ ਕੰਪਨੀ ਤੋਂ ਅਸੀਂ ਸਰਵਿਸ ਲਈ ਹੈ।
ਤਾਂ ਇਹ ਸਵਾਲ ਮੇਰਾ ਤਾਂ ਮੈਂ ਤੁਹਾਡੇ ਤੋਂ ਪੁੱਛਣ ਡਿਆ ਹਾਂ ਕਿ ਆਮ ਤੌਰ ਤੇ ਕਈ ਵਾਰ ਸਾਨੂੰ ਇੱਦਾਂ ਲੱਗਦਾ ਹੈ ਕਿ ਜਦ ਅਸੀਂ ਕੋਈ ਚੀਜ਼ ਖਰੀਦੀ ਹੈ ਜਾਂ ਕੋਈ ਸਰਵਿਸ ਲਈ ਹੈ, ਇਕੱਲੀ ਉਸ ਦੇ ਵਿੱਚ ਕਮੀ ਪੇਸ਼ੀ ਸਰਵਿਸ ਦੇ ਵਿੱਚ ਨਹੀਂ, ਸਾਨੂੰ ਲੱਗਦਾ ਸਾਡੇ ਨਾਲ ਠੱਗੀ ਵੀ ਵੱਜੀ ਹੈ।
ਜੀ ਬਿਲਕੁਲ।
ਜੇ ਠੱਗੀ ਵੱਜੀ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਇਹ ਫੌਜਦਾਰੀ ਦਾ ਅਫੈਂਸ ਹੋ ਜਾਊਗਾ।
ਜੀ ਜੀ ਜੀ।
ਕੀ ਅਸੀਂ ਜਿਹੜਾ ਸੇਮ ਟਾਈਮ ਦੇ ਉੱਤੇ ਕੰਜ਼ਿਊਮਰ ਪ੍ਰੋਟੈਕਸ਼ਨ ਥੱਲੇ ਆਪਣੀ ਬੀਇੰਗ ਜਿਹੜਾ ਖਪਤਕਾਰ, ਤਾਂ ਉਧਰ ਜਿਹੜਾ ਫੌਜਦਾਰੀ ਦੇ ਕਾਨੂੰਨ ਦੇ ਵਿੱਚ ਵੀ ਅਸੀਂ ਇਕੱਠੀਆਂ ਕੰਪਲੇਂਟਾਂ ਪਾ ਸਕਦੇ ਹਾਂ?
ਕਮਲਜੀਤ ਜੀ, ਅਸੀਂ ਦੋਨੋਂ ਪਾਸੇ ਜਾ ਸਕਦੇ ਹਾਂ, ਬਟ ਇਹਦੇ 'ਚ ਇਹ ਹੁੰਦਾ ਹੈ ਕਿ ਜਿਹੜਾ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਹੈ, ਇਹਦੇ 'ਚ ਐਵੀਡੈਂਸ ਬਹੁਤ ਇੱਕ ਸਿੰਪਲ ਤਰੀਕੇ ਨਾਲ ਬਣਾਈ ਗਈ ਹੈ। ਜੇ ਉਹਦੇ ਨਾਲ ਕੋਈ ਫਰਾਡ ਕਿਸੇ ਤਰੀਕੇ ਨਾਲ ਕਮਿਟ ਹੁੰਦਾ ਹੈ, ਉਹਦੇ ਲਈ ਅਸੀਂ ਫਿਰ ਸਿਵਲ ਕੋਰਟ ਜਾਂ ਕ੍ਰਿਮੀਨਲ ਕੋਰਟ ਦਾ ਵੀ ਦਰਵਾਜ਼ਾ ਖਟਖਟਾ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ।
ਤਾਂ ਇੱਕ ਹੋਰ ਅਹਿਮ ਸਵਾਲ ਇਹ ਹੈ ਕਿ ਜੀ ਅੱਜ ਦੇ ਦੌਰ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿੱਦਾਂ ਮੈਂ ਤੁਹਾਨੂੰ ਪਹਿਲੇ ਵੀ ਪੁੱਛਿਆ ਸੀ ਕਿ ਆਮ ਤੌਰ ਤੇ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਹੁੰਦੀਆਂ, ਉਹਨਾਂ ਨੇ ਆਪਣਾ ਇਹ ਕੰਪਲੇਂਟ ਨੰਬਰ ਉਹਦੇ ਵਿੱਚ ਲਿਖਿਆ ਹੁੰਦਾ ਹੈ। ਕੀ ਜਿਹੜਾ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਹੈਗਾ, ਇਹਦੇ ਥੱਲੇ ਵੀ ਜਿਹੜਾ ਕੋਈ ਹੈਲਪਲਾਈਨ ਨੰਬਰ ਜਾਂ ਕੋਈ ਵੈਬਸਾਈਟ ਲਿੰਕ ਹੈ ਜਿਸ ਦੇ ਉੱਤੇ ਖੜੇ ਪੈਰੀ ਕੋਈ ਵੀ ਵਿਅਕਤੀ ਜਾ ਕੇ ਆਪਣੀ ਸ਼ਿਕਾਇਤ ਕਰ ਸਕਦਾ ਹੈ?
ਜੀ ਬਿਲਕੁਲ, ਇਹਦੇ 'ਚ ਇੱਕ ਨੈਸ਼ਨਲ ਕਮਿਸ਼ਨ ਦੀ ਇੱਕ ਵੈਬਸਾਈਟ ਵੀ ਹੈ ਤੇ ਅਤੇ ਇਸ ਤੇ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ 1915, ਜਿੱਥੇ ਕੋਈ ਵੀ ਕੰਜ਼ਿਊਮਰ ਉਹਨੂੰ ਕਾਲ ਕਰਕੇ ਟੋਲ ਫ੍ਰੀ ਨੰਬਰ ਤੇ ਹੈਲਪ ਲੈ ਸਕਦਾ ਹੈ।
ਠੀਕ ਹੈ ਜੀ। ਥਿੰਦ ਸਾਹਿਬ, ਸਾਨੂੰ ਸਮਾਂ ਜ਼ਿਆਦਾ ਨਹੀਂ ਦੇ ਰਿਹਾ ਕਿ ਅਸੀਂ ਪ੍ਰੋਗਰਾਮ ਨੂੰ ਅੱਗੇ ਹੋਰ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ।